ਮੈਨੂੰ ਲੱਗਦਾ ਵੀ ਜਿਹੜੀ ਆਹ ਬੁੱਕ ਆ, ਇਹ ਮੇਰੇ ਪਿਤਾ ਜੀ ਦੇ ਜਾਣ ਤੋਂ ਬਾਅਦ ਉਹ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਸ ਦੁਨੀਆ ਤੋਂ ਤੁਰ ਗਏ ਸੀ।
ਹੂੰ।
ਉਹਨਾਂ ਦਾ ਮੈਨੂੰ ਜਾਣੀ ਕਾਫੀ ਦੁੱਖ ਲੱਗਿਆ, ਬਹੁਤ ਸਾਰਾ ਦੁੱਖ ਤਾਂ ਲੱਗਿਆ, ਮੈਂ ਆਪਣੇ ਪਿਤਾ ਜੀ ਨੂੰ ਮੋਢਾ ਨਹੀਂ ਲਾ ਸਕਿਆ। ਇਹ ਜਾਣੀ ਮੇਰਾ ਦਰਦ।
ਮਤਲਬ ਪਾਤਰ ਹੋਣਾਂ ਦੀ ਉਹ ਰਚਨਾ ਸੱਚ ਹੋਈ ਨਜ਼ਰ ਆਈ, ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ।
ਹਾਂਜੀ ਜੀ, ਉਹਨਾਂ ਨੂੰ ਮੋਢਾ ਨਹੀਂ ਲਾ ਸਕਿਆ ਮੈਂ, ਜਾਣੀ ਮੈਨੂੰ ਲੱਗਦਾ ਵੀ ਇਹ ਕਿਤਾਬ ਉੱਥੋਂ ਬਣੀ ਆ ਜੀ,
ਤੁਸੀਂ ਅੱਜ ਵੀ ਮਹਿਸੂਸ ਕਰਦੇ ਹੋਵੋਗੇ ਇਸ ਗੱਲ ਨੂੰ ਕਿ ਬੰਦਾ ਯਾਰ ਮਤਲਬ ਪੈਸਾ ਕਿੰਨਾ ਮੁੱਖ ਹੋ ਗਿਆ ਸਾਡੇ ਲਈ।
ਬਹੁਤ ਜ਼ਿਆਦਾ। ਜੀ ਜੀ ਜੀ, ਮੈਂ ਤਾਂ ਕਹੂੰਗਾ ਵੀ ਬਾਹਰ ਨੂੰ ਜਿਹਦਾ ਇੱਥੇ ਸਰਦਾ ਕੋਈ ਨਾ ਜਾਏ। ਉਸ ਤੋਂ ਹੋਰ ਦੁੱਖ ਇਹ ਲੱਗਿਆ ਮੈਨੂੰ ਵੀ ਜਿਨ੍ਹਾਂ ਦਾ ਮੇਰੇ ਬਾਪੂ ਨੇ ਬਹੁਤ ਕਰਿਆ ਸੀਗਾ, ਉਹਨਾਂ ਨੇ ਮੋਢਾ ਵੀ ਨਹੀਂ ਲਾਇਆ ਉਹਨੂੰ।
ਹੂੰ।
ਆਪਣਿਆਂ ਨੂੰ ਲੁੱਟਣ ਆਪਣੇ, ਜੜ੍ਹਾਂ ਤੁਹਾਡੀਆਂ ਪੁੱਟਣ ਆਪਣੇ।
ਹੂੰ। ਹੂੰ।
ਦੁਸ਼ਮਣ ਤਰਸ ਰਤਾ ਖਾ ਸਕਦਾ, ਦੁਸ਼ਮਣ ਤਰਸ ਰਤਾ ਖਾ ਸਕਦਾ, ਡੂੰਘੀ ਥਾਵੇਂ ਸੁੱਟਣ ਆਪਣੇ, ਡੂੰਘੀ ਥਾਵੇਂ ਸੁੱਟਣ ਆਪਣੇ। ਜਿਨ੍ਹਾਂ ਨਾਲ ਖੜਾ ਸੀ ਬਾਪੂ, ਜਿਨ੍ਹਾਂ ਨਾਲ ਖੜਾ ਸੀ ਬਾਪੂ, ਆਏ ਹੀ ਨਾ ਚੁੱਕਣ ਆਪਣੇ, ਆਏ ਹੀ ਨਾ ਚੁੱਕਣ ਆਪਣੇ।
ਹੂੰ।
ਮੈਨੂੰ ਲੱਗਦਾ ਸ਼ਾਇਰ ਆ ਜਿਹੜਾ ਉਹ ਇੱਥੋਂ ਨਹੀਂ ਸੋਚਦਾ ਹੈਗਾ, ਉਹ ਇੱਥੋਂ ਸੋਚਦਾ, ਦਿਲ ਤੋਂ ਸੋਚਦਾ।
ਦਿਲ ਤੋਂ।
ਅਤੇ ਫਿਰ ਕੋਈ ਵੀ ਉਹਨੂੰ ਆਲਾ ਦੁਆਲਾ ਕਿਤੋਂ ਕੁਛ ਚੰਗਾ ਨਹੀਂ ਲੱਗਦਾ ਤਾਂ ਮੈਨੂੰ ਲੱਗਦਾ ਵੀ ਉਹ ਗੀਤ ਜਾਂ ਗਜ਼ਲ ਜਾਂ ਕਵਿਤਾ ਦਾ ਰੂਪ ਲੈ ਲੈਂਦਾ ਵਾ।
ਹੂੰ। ਬੁੱਕਮਾਰਕ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹੈਪੀ ਭਗਤਾ। ਹਮੇਸ਼ਾ ਦੀ ਤਰ੍ਹਾਂ ਕੋਈ ਨਾ ਕੋਈ ਕਿਤਾਬ ਸਾਡੇ ਹੱਥ ਦੇ ਵਿੱਚ ਹੁੰਦੀ ਹੈ। ਅੱਜ ਸ਼ਾਇਰੀ ਦੀ ਕਿਤਾਬ ਹੈ ਕਿ ਪਾਗਲ ਕੀਤਾ ਹੋਇਆ ਏ, ਬੰਟੀ ਉੱਪਲ ਬਾਈ ਉਹਨਾਂ ਦੀ ਇੱਕ ਕਿਤਾਬ ਹੈ। ਮੇਰੇ ਪਿਆਰੇ ਮਿੱਤਰ ਨੇ, ਇੰਗਲੈਂਡ ਤੋਂ ਪਰਤੇ ਨੇ ਤੇ ਬੰਦਾ ਸੋਚਦਾ ਹੈ ਕਿ ਇਸ ਧਰਤੀ ਨੂੰ ਛੱਡ ਕੇ ਵਿਦੇਸ਼ਾਂ ਵੱਲ ਜਾਂਦੇ ਨੇ, ਵਿਦੇਸ਼ਾਂ ਦੇ ਵਿੱਚ ਜਾ ਕੇ ਕੰਮ ਧੰਦਿਆਂ 'ਚ ਉਲਝ ਜਾਂਦੇ ਨੇ, ਪਰ ਬੰਟੀ ਉੱਪਲ ਬਾਈ ਹੁਣਾਂ ਨੇ ਕਿਤਾਬ ਨਹੀਂ ਛੱਡੀ, ਉੱਥੇ ਵੀ ਕਿਤਾਬ ਨਾਲ ਲੈ ਕੇ ਗਏ ਨੇ ਤੇ ਲੇਖਣੀ ਵੀ ਨਹੀਂ ਛੱਡੀ। ਸ਼ਾਇਰੀ ਦੀ ਕਿਤਾਬ ਹੈ। ਪਹਿਲਾ ਸ਼ੇਅਰ ਪਹਿਲੇ ਪੰਨੇ ਦਾ ਤੁਹਾਨੂੰ ਸੁਣਾਵਾਂਗਾ ਕਿ ਜੁਗਨੂ ਚੰਨ ਸਿਤਾਰੇ ਨੇ ਤੇ ਜੀਣੇ ਲਈ ਸਹਾਰੇ ਨੇ, ਖੁਸ਼ੀਆਂ ਤੇ ਇਤਬਾਰ ਨਹੀਂ ਤੇ ਗਮ ਹੀ ਸਾਨੂੰ ਪਿਆਰੇ ਨੇ। ਬਹੁਤ ਸਾਰੇ ਗਮਾਂ ਦੇ ਵਿੱਚੋਂ ਨਿਕਲ ਕੇ, ਦੁੱਖਾਂ ਤਕਲੀਫਾਂ ਦੇ ਵਿੱਚੋਂ ਨਿਕਲ ਕੇ ਬੰਟੀ ਉੱਪਲ ਆਪਣੇ ਪਰਿਵਾਰ ਨੂੰ ਸਾਂਭਦਾ ਹੈ, ਆਪਣੀ ਜ਼ਿੰਦਗੀ ਨੂੰ ਸਾਂਭਦਾ ਹੈ ਤੇ ਨਾਲ ਨਾਲ ਸ਼ਬਦਾਂ ਦੇ ਨਾਲ ਜੁੜਦਾ ਹੈ। ਬਹੁਤ ਬਹੁਤ ਸਵਾਗਤ ਹੈ ਬੰਟੀ ਬਾਈ।
ਧੰਨਵਾਦ ਜੀ, ਬਹੁਤ ਬਹੁਤ ਵਧੀਆ।
ਠੀਕ ਹੋ ਤੁਸੀਂ? ਰੰਗ ਬੜੇ ਖਿੜਵੇਂ ਬੰਨ੍ਹਦੇ ਹੋ।
<laughs> ਕਿਉਂਕਿ ਪਹਿਲਾਂ ਤਾਂ ਮੈਂ ਧੰਨਵਾਦ ਕਰੂੰਗਾ SMTV ਦਾ ਅਤੇ ਹੈਪੀ ਜੀ ਤੁਹਾਡਾ, ਮੈਨੂੰ ਬੁਲਾਇਆ ਤੁਸੀਂ ਇੱਥੇ, ਬੜਾ ਚੰਗਾ ਲੱਗਿਆ ਤੁਹਾਨੂੰ ਮਿਲ ਕੇ।
ਬਹੁਤ ਬਹੁਤ ਸ਼ੁਕਰੀਆ ਬਾਈ, ਬਹੁਤ ਬਹੁਤ।
ਹਾਂਜੀ, ਰੰਗਾਂ ਦਾ ਕਿਉਂਕਿ ਮੈਂ
ਰੰਗਾਂ ਬਾਰੇ ਦੱਸੋ ਥੋੜ੍ਹਾ ਜਿਹਾ, ਜਿਵੇਂ ਤੁਹਾਡਾ ਪੱਗ ਦਾ ਰੰਗ ਤੇ ਕਿਤਾਬ ਦੇ ਪਹਿਲੇ ਪੰਨੇ ਦਾ ਉਦੋਂ ਉੱਤੇ ਵੀ ਕਲਰ ਸੇਮ ਜਿਹਾ ਹੀ ਲੱਗਦਾ ਮੈਨੂੰ।
ਜੀ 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 ਉਹਦਾ ਕਾਰਨ ਇੱਕ ਤਾਂ ਮੈਂ ਜਦੋਂ ਇੰਗਲੈਂਡ ਨਹੀਂ ਗਿਆ ਸੀ, ਇੱਥੇ ਸਿੰਗਿੰਗ ਕਰਦਾ ਸੀਗਾ।
ਜੀ
ਸਟਾਰਟਿੰਗ ਮੇਰੀ ਸਿੰਗਿੰਗ ਤੋਂ, ਲਿਖਣ ਤੋਂ ਹੋਈ, ਫਿਰ ਸਿੰਗਿੰਗ ਵੱਲ ਮੁੜਿਆ।
ਜੀ।
ਇਸ ਕਰਕੇ ਥੋੜ੍ਹੇ ਡਾਰਕ ਕਲਰ ਮੈਨੂੰ ਸ਼ੁਰੂ ਤੋਂ ਹੀ ਚੰਗੇ ਲੱਗਦੇ
ਵੈਸੇ ਵੀ ਮਤਲਬ ਬੰਦਾ ਖੁਸ਼-ਖੁਸ਼ ਨਜ਼ਰ ਰਹਿੰਦਾ ਹੈਗਾ ਵੀ ਦੇਖਣ ਵਾਲ ਨੂੰ ਵੀ, ਕਈਆਂ ਨੂੰ ਤਾਂ ਲੱਗਦਾ ਵੀ ਭੜਕੀਲੇ।
ਬਸ। ਜੀ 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 ਫੁੱਲਾਂ ਨਾਲ ਜਿੱਦਾਂ ਬਹੁਤ ਪਿਆਰ ਆ, ਘਰੇ ਵੀ ਮੈਂ ਬਹੁਤ ਫੁੱਲ ਲਾਉਣਾ, ਬੂਟੇ ਲਾਉਣਾ।
ਹਾਂ, ਰੰਗਾਂ ਦੀ ਭਾਸ਼ਾ ਹੁੰਦੀ ਹੈ, ਰੰਗਾਂ ਦੀ ਭਾਸ਼ਾ ਹੁੰਦੀ ਹੈ।
ਹਾਂਜੀ, ਰੰਗਾਂ ਦੀ ਭਾਸ਼ਾ ਹੁੰਦੀ ਆ ਜੀ, ਕਿਉਂ ਨਹੀਂ ਹੁੰਦੀ, ਰੰਗ ਬੋਲਦੇ ਆ ਜੀ।
ਹਾਂ, ਜਿਵੇਂ ਆਪਾਂ ਰਾਜਨੀਤੀ ਦੇ ਵਿੱਚ ਵੀ ਗੱਲ ਕਰਦੇ ਹਾਂ ਤੇ ਕਹਿ ਦਿੰਦੇ ਨੇ ਕਿ ਵੀ ਜਿਵੇਂ ਹੁਣ ਭਗਵਾਂ ਤੁਸੀਂ ਸਿਰ ਤੇ ਬੰਨਿਆ ਹੋਇਆ, ਕਹਿੰਦੇ ਪੂਰਾ ਦੇਸ਼ ਭਗਵੇਂ ਰੰਗ 'ਚ ਰੰਗ ਜਾਣਾ ਹੈਗਾ, ਮਤਲਬ ਬੋਲਦੇ ਨੇ ਰੰਗ, ਮਤਲਬ ਇਹ ਦੱਸਦੇ ਨੇ ਕਿ ਵੀ ਆਪਾਂ ਐਡਵਰਟਾਈਜ਼ਮੈਂਟ ਵੀ ਦੇਖਦੇ ਹਾਂ ਬੰਟੀ ਭਾਜੀ, ਮਤਲਬ ਕੋਈ ਐਡ ਚੱਲਦੀ ਹੈ, ਕਿਸੇ ਵੀ ਪ੍ਰੋਡਕਟ ਦੀ ਐਡ ਚੱਲਦੀ ਹੈ, ਜਿਹੜਾ ਉਸ ਦਾ ਰੰਗ ਆ ਨਾ ਉਸ ਚੀਜ਼ ਦਾ, ਉਹੀ ਤੁਹਾਨੂੰ ਬੈਕਗਰਾਉਂਡ ਤੇ ਨਜ਼ਰ ਆਊਗਾ, ਉਹੀ ਉਸ ਐਕਟਰ ਦੇ ਜੋ ਅਦਾਕਾਰ ਉਸ ਐਡ ਦੇ ਵਿੱਚ ਕੰਮ ਕਰਦਾ ਉਹਦੇ ਕੱਪੜਿਆਂ ਦਾ ਰੰਗ ਹੋਊਗਾ, ਕਿਉਂਕਿ ਤੁਹਾਨੂੰ ਅਟਰੈਕਟ ਕਰੇ ਤਾਂ ਤੁਸੀਂ ਉਹ ਚੀਜ਼ ਲੈਣ ਲਈ ਉਹ ਹੋ ਜਾਓ ਉਤਾਵਲੇ।
ਹਾਂਜੀ ਹਾਂ, ਹਾਂਜੀ ਹਾਂ, ਹਾਂਜੀ ਹਾਂਜੀ, ਬੋਲਦੇ ਨੇ ਜੀ ਰੰਗ। ਹਾਂਜੀ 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 ਜੀ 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 ਹੁੰਦੇ ਆ ਜੀ, ਹਾਂ ਜੀ ਹੁੰਦੇ ਆ, ਇਹ ਇਹ ਸੱਚ ਆ ਜੀ।
ਇਹੀ ਭਾਸ਼ਾ ਹੈ, ਇਹੀ ਭਾਸ਼ਾ ਹੈ।
ਹਾਂ, ਰੰਗ ਬੋਲਦੇ। ਹਾਂਜੀ।
ਲੇਖਣੀ ਵੱਲ ਕਿਵੇਂ ਪਰਤਦੇ ਹੋ? ਬੰਦਾ ਤਾਂ ਵਿਦੇਸ਼ ਜਾ ਕੇ ਸੋਚਦਾ ਕਿ ਪੈਸੇ ਕਮਾਈਏ, ਤੁਸੀਂ ਕਿਤਾਬਾਂ ਕਮਾਈ ਜਾਂਦੇ ਹੋ।
<laughs> ਨਹੀਂ, ਲੇਖਣੀ ਤਾਂ ਸਾਰਿਆਂ ਦੀ ਸੇਮ ਹੀ ਕਹਾਣੀ ਹੁੰਦੀ ਆ। ਲੇਖਣੀ ਵੱਲ ਤਾਂ ਬੰਦਾ ਬਚਪਨ ਤੋਂ ਹੀ ਕਿਸੇ ਨਾ ਕਿਸੇ ਜ਼ਰੀਆ ਬਣਦਾ ਕੋਈ ਨਾ ਕੋਈ।
ਜੀ
ਜਿੱਦਾਂ ਮੈਂ ਬਚਪਨ ਦੇ ਵਿੱਚ ਮੇਰੇ ਪਿੰਡ ਤੋਂ ਸਵਰਨ ਸੀਵੀਆ ਸਾਹਿਬ ਹੈਗੇ ਨੇ, ਇਸ ਦੁਨੀਆ 'ਚ ਨਹੀਂ ਰਹੇ ਹੁਣ, ਅਤੇ ਪਰ ਉਹਨਾਂ ਦੇ ਇੱਕ ਧਾਰਮਿਕ ਗਾਣੇ ਆਏ ਸੀ, ਉਦੋਂ ਮੈਂ ਪੰਜਵੀਂ ਕਲਾਸ 'ਚ ਪੜ੍ਹਦਾ ਸੀਗਾ, ਸਾਤੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ।
ਹੂੰ ਜੀ। ਤੇਰਾ ਨਨਕਾਣਾ
ਅਤੇ ਉਹਨਾਂ ਨੂੰ ਦੇਖ ਕੇ ਮੈਨੂੰ ਲੱਗਿਆ ਵੀ ਮੈਂ ਵੀ ਲਿਖ ਸਕਦਾ ਜਾਂ ਕੁਛ, ਹੈ ਨਾ। ਅਤੇ ਮੈਂ ਉਹਨਾਂ ਦੇ ਘਰੇ ਜਾਣਾ ਅਤੇ ਉਹਨਾਂ ਤੋਂ ਗੀਤ ਲਿਖਵਾ ਲਿਆਉਣੇ ਅਤੇ ਸਕੂਲ 'ਚ ਆ ਕੇ ਬੋਲਣੇ ਜੀ।
ਗਾਉਣੇ,
ਜੀ ਉੱਥੋਂ ਮੇਰਾ ਰੁਝਾਨ ਲਿਖਣ ਵੱਲ ਉਦੋਂ ਹੀ ਹੋ ਗਿਆ ਸੀ, ਜਾਣੀ ਬਚਪਨ ਤੋਂ ਹੀ
ਉਨ ਮਤਲਬ ਉਹਨਾਂ ਦੇ ਲਿਖੇ ਗਾਣਿਆਂ ਨੂੰ ਗਾ ਕੇ ਚੇਟਕ ਲੱਗ ਗਏ।
ਗਾ ਕੇ। ਹਾਂਜੀ, ਬਸ ਇਹ ਮਾਇੰਡ ਦੇ ਵਿੱਚ ਗੱਲ ਆ ਗਈ ਵੀ ਜੇ ਇਹ ਲਿਖ ਸਕਦੇ ਨੇ ਤਾਂ ਮੈਂ ਵੀ ਲਿਖ ਸਕਦਾ ਬਸ।
ਹੂੰ, ਸਿੱਖੇ ਫਿਰ ਉਹਨਾਂ ਤੋਂ ਹੋਰ
ਨਹੀਂ, ਸਿੱਖਿਆ ਕੁਛ ਨਹੀਂ ਜੀ, ਸਿੱਖਿਆ ਨਹੀਂ। ਗੀਤ ਸਿੱਖਿਆ ਜਾ ਸਕਦਾ, ਗੀਤ ਲਿਖਣਾ ਸਿੱਖਿਆ ਜਾ ਸਕਦਾ, ਗੀਤ ਗਜ਼ਲ ਵੀ ਸਿੱਖੀ ਜਾ ਸਕਦੀ ਹੈ ਲਿਖਣੀ, ਪਰ ਖਿਆਲ ਨਹੀਂ ਸਿੱਖਿਆ ਜਾ ਸਕਦਾ, ਉਹ ਕੁਦਰਤੀ ਆ ਜੀ।
ਲਿਖਣਾ, ਖਿਆਲ ਖਿਆਲ ਨਹੀਂ ਆ ਸਕਦਾ, ਉਹ ਕੁਦਰਤੀ ਹੈ।
ਉਹ ਬਸ ਫਿਰ ਹਾਂਜੀ ਹਾਂ
ਮਤਲਬ ਟੈਕਨੀਕਲੀ ਜੇ ਗੱਲ ਸਮਝ ਗਏ ਆਪਾਂ ਵੀ ਤੁਸੀਂ ਤਕਨੀਕੀ ਤੌਰ ਤੇ ਸਿੱਖ ਸਕਦੇ ਹੋ,
ਜੀ, ਸਿੱਖ ਸਕਦੇ ਹਾਂ। ਅੱਜ ਕੱਲ੍ਹ ਕਾਲਜ ਵੀ ਹੈਗੇ ਨੇ ਮੈਨੂੰ ਲੱਗਦਾ ਜਿੱਥੇ ਗਜ਼ਲ ਲਿਖ ਪੜ੍ਹਾਈ ਜਾਂਦੀ ਆ, ਸਿਖਾਈ ਜਾਂਦੀ ਆ, ਪਰ ਖਿਆਲ ਤਾਂ ਤੁਹਾਡਾ ਆਪਦਾ ਜੀ, ਹੈ ਨਾ।
ਪੜ੍ਹਾਈ ਜਾਂਦੀ ਹੈ ਵੀ। ਹਾਂ ਹੂੰ ਹੂੰ।
ਉਹ ਮੈਨੂੰ ਲੱਗਦਾ ਵੀ ਕਿਤੋਂ ਨਾ ਕਿਤੇ ਇੱਕ ਦਰਦ ਚੀਸ ਦੇ ਵਿੱਚੋਂ ਸ਼ਬਦ ਨਿਕਲਦੇ ਨੇ ਜੀ, ਹੈ ਨਾ।
ਆਪਾਂ ਉਸ ਖਿਆਲ ਦੇ ਵਿੱਚੋਂ ਕੁਝ ਖਿਆਲ ਸੁਣਦੇ ਹਾਂ ਤੁਹਾਡੇ ਤੋਂ, ਇੱਕ ਦੋ ਖਿਆਲ ਸੁਣਾਓ ਹਨਾ, ਤਾਂ ਕਿ ਨਾਲ ਨਾਲ ਆਪਾਂ ਸ਼ਾਇਰੀ ਵੀ ਸੁਣਦੇ ਰਹੀਏ, ਕਿਉਂਕਿ ਮੈਂ ਜੋ ਤੁਸੀਂ ਮੈਨੂੰ ਕਿਤਾਬ ਦਿੱਤੀ ਹੈ ਤੇ ਮੈਂ ਪਹਿਲੇ ਦਿਨ ਹੀ ਇਹਦੇ ਬਹੁਤ ਸਾਰੇ ਸ਼ੇਅਰ ਪੜ੍ਹੇ, ਮੈਨੂੰ ਬੜਾ ਕਮਾਲ ਲੱਗਿਆ ਕਿ ਸੌਖੇ ਸ਼ਬਦਾਂ ਦੇ ਵਿੱਚ
ਹਾਂ ਜ਼ਰੂਰ ਜੀ। ਜੀ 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 ਮੈਨੂੰ ਲੱਗਦਾ ਸ਼ਾਇਰ ਆ ਜਿਹੜਾ ਉਹ ਇੱਥੋਂ ਨਹੀਂ ਸੋਚਦਾ ਹੈਗਾ, ਉਹ ਇੱਥੋਂ ਸੋਚਦਾ, ਦਿਲ ਤੋਂ ਸੋਚਦਾ।
ਦਿਲ ਤੋਂ।
ਅਤੇ ਫਿਰ ਕੋਈ ਵੀ ਉਹਨੂੰ ਆਲਾ ਦੁਆਲਾ ਕਿਤੋਂ ਕੁਛ ਚੰਗਾ ਨਹੀਂ ਲੱਗਦਾ ਤਾਂ ਮੈਨੂੰ ਲੱਗਦਾ ਵੀ ਉਹ ਗੀਤ ਜਾਂ ਗਜ਼ਲ ਜਾਂ ਕਵਿਤਾ ਦਾ ਰੂਪ ਲੈ ਲੈਂਦਾ ਵਾ।
ਹੂੰ
ਮੈਂ ਤੁਹਾਨੂੰ ਇੱਕ ਆਪਣੇ ਪਿੰਡਾਂ ਦੀ ਗੱਲ ਸੁਣਾਉਣਾ। ਕੰਧਾਂ ਵਿਹੜੇ ਖਾਧੇ ਨੇ, ਦੱਸਾਂ ਕਿਹੜੇ ਖਾਧੇ ਨੇ।
ਹਾਂ, ਕੰਧਾਂ ਵਿਹੜੇ ਖਾਧੇ ਨੇ, ਦੱਸਾਂ ਕਿਹੜੇ ਖਾਧੇ ਨੇ।
ਕੰਧਾਂ ਵਿਹੜੇ ਖਾਧੇ ਨੇ, ਦੱਸਾਂ ਕਿਹੜੇ ਖਾਧੇ ਨੇ, ਜੀਵਨ ਬਣ ਪ੍ਰਕਾਰ ਗਿਆ, ਐਨੇ ਗੇੜੇ ਖਾਧੇ ਨੇ।
ਹਾਂ, ਕਿਆ ਬਾਤ।
ਜੀਵਨ ਬਣ ਪ੍ਰਕਾਰ ਗਿਆ, ਐਨੇ ਗੇੜੇ ਖਾਧੇ ਨੇ। ਤੁਰਦੇ ਹੋਏ ਸੱਚ ਦੇ ਰਾਹ, ਤੁਰਦੇ ਹੋਏ ਸੱਚ ਦੇ ਰਾਹ ਬਹੁਤ ਥਪੇੜੇ ਖਾਧੇ ਨੇ।
ਹਾਂ ਹਾਂ
ਤੁਰਦੇ ਹੋਏ ਸੱਚ ਦੇ ਰਾਹ ਬਹੁਤ ਥਪੇੜੇ ਖਾਧੇ ਨੇ। ਨਜ਼ਰਾਂ ਬੂਹੇ ਤੇ ਜਾਵਣ, ਨਜ਼ਰਾਂ ਬੂਹੇ ਤੇ ਜਾਵਣ, ਕਾਵਾਂ ਪੇੜੇ ਖਾਧੇ ਨੇ, ਕਾਵਾਂ ਪੇੜੇ ਖਾਧੇ ਨੇ।
ਹਾਂ ਜੀ, ਹਾਂ
ਕਾਲੇ ਸਮਿਆਂ ਨੇ ਸਾਡੇ, ਚੁਰਾਸੀ ਨੇ, ਸੰਤਾਲੀ ਨੇ, ਹੈ ਨਾ ਜੀ, ਕਾਲੇ ਸਮਿਆਂ ਨੇ ਸਾਡੇ ਬੜੇ ਘਨੇੜੇ ਖਾਧੇ ਨੇ, ਬੜੇ ਘਨੇੜੇ ਖਾਧੇ ਨੇ।
ਹਾਂ, ਸੰਤਾਲੀ ਨੇ, ਹੂੰ ਹੂੰ, ਕਿਆ ਬਾਤ ਹੈ, ਬਹੁਤ ਖੂਬਸੂਰਤ।
Thank you ਜੀ।
ਕਾਵਾਂ ਵਾਲਾ ਸ਼ੇਰ ਲੱਗਿਆ ਜਿਹੜਾ ਤੁਸੀਂ ਕਾਂ ਵਾਲਾ ਬੋਲਿਆ। ਅੱਜ ਕੱਲ੍ਹ ਤਾਂ ਕਾਂ ਬਨੇਰੇ ਤੇ ਬੋਲਣਾ ਹੀ ਬੰਦ ਕਰ ਗਏ ਨੇ ਹੁਣ ਤਾਂ,
ਹਾਂਜੀ, ਉਹ ਫਿਰ ਇਹ ਤਾਂ ਫਿਰ ਹਾਂਜੀ ਹਾਂ, ਸਮਾਂ ਤਾਂ ਬਦਲ ਗਿਆ।
ਸਮਾਂ ਬਦਲ ਗਿਆ ਨਾ ਹੁਣ।
ਇਹਦੇ ਵਿੱਚ ਹੈਗੀ ਆ ਜਿਹੜੇ ਫੋਨ, ਹਾਂਜੀ ਹਾਂ ਹੈਗਾ ਜੀ, ਉਹ ਫੋਨਾਂ ਨੇ ਲੈ ਲਈ ਕਾਂ ਦੀ ਜਗ੍ਹਾ।
ਮੈਂ ਪੜ੍ਹਿਆ ਇਹ ਸ਼ੇਰ ਉਹੀ ਮੈਂ ਤੁਹਾਨੂੰ ਕਾਂ ਵਾਲਾ ਕੋਈ ਸ਼ੇਰ ਹੈ ਇਹ 'ਚ। ਫੋਨਾਂ ਨੇ ਥਾਂ ਲੈ ਲਈ ਕਾਂ ਵਾਲੀ ਜਗ੍ਹਾ।
ਹਾਂਜੀ ਹਾਂ, ਹਾਂਜੀ ਜੀ,
ਪਹਿਲਾਂ ਤਾਂ ਇਹ ਹੁੰਦਾ ਸੀ ਨਾ, ਜਿਵੇਂ ਆਪਾਂ ਦੱਸਦੇ ਵੀ ਕਾਂ ਨੇ ਬਨੇਰੇ ਬੋਲਣਾ ਜਾਂ ਮਾਤਾ ਨੇ ਰੋਟੀ ਪਕਾਉਂਦੇ ਪੇੜਾ ਹੱਥੋਂ ਡਿੱਗ ਪੈਣਾ, ਤਾਂ ਕਹਿ ਦੇਣੇ ਵੀ ਲੈ ਵੀ ਤੇਰਾ ਮਾਮਾ ਆਊਗਾ ਜਾਂ ਕੋਈ ਕੋਈ ਨਾ ਕੋਈ ਤਾਂ ਆਊਗਾ।
ਬੋਲਦਾ ਸੀ, ਹਾਂ ਹਾਂਜੀ, ਕੋਈ ਆਊਗਾ ਪ੍ਰਾਹੁਣਾ, ਆਊਗਾ ਜੀ ਪ੍ਰਾਹੁਣਾ।
ਇਹ ਵੀ ਇੱਕ ਮਤਲਬ ਉਸ ਸਮੇਂ ਦੀਆਂ ਸਾਂਝਾਂ ਜਾਂ ਆਪਾਂ ਕਹਿ ਦਿੰਦੇ ਹਾਂ ਪ੍ਰਤੀਕ ਸੀਗੇ ਵੀ ਯਾਰ ਆਹ ਚੀਜ਼ ਵਾਪਰੂਗੀ।
ਜੀ ਜੀ ਸਹਿ ਜੀ ਜੀ,
ਪਰ ਉਦੋਂ ਜ਼ਿੰਦਗੀ ਸਹਿਜ ਸੀਗੀ ਤੇ ਵਧੀਆ ਵੀ ਸੀ। ਹੁਣ ਅਸੀਂ ਸੌਖੇ ਹੋ ਗਏ ਹਾਂ, ਜਿੰਨੇ ਮੋਬਾਇਲ ਲਿਆਂਦੇ, ਗੱਡੀਆਂ ਲਿਆਂਦੀਆਂ, ਉਹਨੇ ਮਿਲਣਾ ਬੰਦ ਕਰ ਦਿੱਤਾ।
ਗੱਡੀਆਂ ਬੰਦ ਕਰਤਾ ਜੀ। ਹਾਂ,
ਕੀ ਕੀ ਦੁੱਖ ਲੱਗੇ ਕਿ ਸ਼ਾਇਰੀ ਦੇ ਵਿੱਚ ਤੁਹਾਡੇ ਦੁੱਖ ਨਜ਼ਰ ਬਹੁਤ ਆਉਂਦਾ ਹੁੰਦਾ ਕਿਸੇ ਕਿਸੇ ਸ਼ੇਰ ਦੇ ਵਿੱਚ, ਐ ਲੱਗਦਾ ਕਿ ਬੰਟੀ ਉੱਪਲ ਨੂੰ ਕੋਈ ਵੱਡਾ ਝਟਕਾ ਲੱਗਿਆ ਹੋਇਆ।
ਦੇਖੋ ਜੀ, ਸ਼ਾਇਰ ਜੇ ਪਿਆਰ ਮੁਹੱਬਤ ਨਹੀਂ ਹੁੰਦੀ ਆਪਾਂ ਨੂੰ ਤਾਂ ਸ਼ਾਇਰ ਮੈਨੂੰ ਨਹੀਂ ਲੱਗਦਾ ਬਣਨਾ।
ਤੁਹਾਨੂੰ ਹੋਈ ਤੁਹਾਨੂੰ ਹੋਈ ਮੁਹੱਬਤ?
ਹੋਇਆ ਸੀ, ਸਭ ਨੂੰ ਹੁੰਦੀ ਆ ਜੀ, ਕਿਸੇ ਨੂੰ ਕਿਸੇ ਨਾਲ ਵੀ ਮੁਹੱਬਤ ਹੋ ਸਕਦੀ ਆ ਤੁਹਾਨੂੰ, ਹੈ ਨਾ।
ਇਹ ਜ਼ਰੂਰੀ ਨਹੀਂ ਵੀ ਕੁੜੀ ਨਹੀਂ ਹੋਣੀ।
ਹਾਂਜੀ, ਨਹੀਂ ਨਹੀਂ ਜੀ, ਤੁਹਾਨੂੰ ਤੁਹਾਨੂੰ ਤੁਹਾਡੀ ਕਿਸੇ ਨੂੰ ਕਿਸੇ ਦਾ ਮਾਂ ਦਾ ਵਿਛੋੜਾ ਪੈ ਜਾਂਦਾ, ਕਿਸੇ ਨੂੰ ਭੈਣ ਭਰਾ ਦਾ ਵਿਛੋੜਾ ਵੀ ਹੋ ਸਕਦਾ, ਕਿਸੇ ਨੂੰ ਉਹਦੀ ਮੁਹੱਬਤ ਨਹੀਂ ਮਿਲਦੀ ਉਹਦਾ ਵੀ ਹੋ ਸਕਦਾ ਵਾ।
ਹੂੰ ਹੂੰ
ਇਸੇ ਵਿੱਚੋਂ ਮੈਨੂੰ ਲੱਗਦਾ ਵੀ
ਤੁਹਾਡੇ ਨਾਲ ਕੀ ਵਾਪਰਿਆ ਇਹੋ ਜਿਹਾ?
ਮੇਰੇ ਨਾਲ ਵੀ ਪਿਆਰ ਮੁਹੱਬਤ ਵੀ ਹੋਇਆ ਅਤੇ ਹੈ ਨਾ, ਇੱਕ ਮੈਂ ਹੋਰ ਵੀ ਮਤਲਬ <laughs> ਨਹੀਂ,
ਦੱਸਣਾ ਨਹੀਂ ਚਾਹੁੰਦੇ ਕਿਤੇ ਘਰੇ ਜਾਂਦੇ ਨੂੰ ਤਲਾਕ ਹੋ ਜੇ।
ਹਾਂਜੀ ਹਾਂ, ਨਹੀਂ ਨਹੀਂ ਕੋਈ ਐਸੀ ਗੱਲ ਨਹੀਂ ਜੀ। ਉਹ ਉਹ ਮੈਨੂੰ ਲੱਗਦਾ ਵੀ ਸਾਰਿਆਂ ਨੂੰ ਇਹ ਗੱਲ ਦਾ ਪਤਾ ਹੀ ਆ, ਹੈ ਨਾ ਜੀ।
ਹੂੰ
ਇਹ ਮਤਲਬ ਹੁਣ ਕੈਮਰੇ ਸਾਹਮਣੇ ਨਹੀਂ ਬੋਲਿਆ ਜਾ ਸਕਦੀਆਂ ਕਈ ਗੱਲਾਂ ਦੀਆਂ ਨਾ ਜੀ।
ਬੰਦਾ ਟੁੱਟ ਜਾਂਦਾ ਉਸ ਚੀਜ਼।
ਫਿਰ
ਕੋਈ ਸ਼ੇਰ ਸੁਣਾਓ ਉਸ ਮੁਹੱਬਤ ਲਈ, ਉਸ ਉਸ ਸਾਥੀ ਲਈ ਜਾਂ ਜਿਸ ਲਈ ਤੁਸੀਂ ਸੋਚਦੇ ਹੋ।
ਕਈ ਗੱਲਾਂ ਨਾ ਬੰਦਾ ਅੰਦਰ ਵੀ ਰੱਖ ਲੈਂਦਾ ਜੀ, ਇਹ ਜ਼ਰੂਰੀ ਨਹੀਂ ਹੁੰਦਾ ਵੀ ਬਸ ਇਹ।
ਕਿਉਂ ਲੁਕਾਉਂਦਾ ਬੰਦਾ ਗੱਲਾਂ ਫਿਰ? ਹਜੇ ਆਪਾਂ ਕਹਿੰਦੇ ਅਸੀਂ ਸੱਚ ਬੋਲਦੇ ਹਾਂ ਜੀ।
ਹਾਂ ਨਹੀਂ ਨਹੀਂ, ਸੱਚ ਤਾਂ ਸੱਚ ਤਾਂ ਬੋਲਦੇ ਹਾਂ, ਪਰ ਉਹਦੀ ਝਲਕ ਤੁਹਾਨੂੰ ਨਜ਼ਰ ਆਊਗੀ। ਮੈਂ ਸੁਣਾ ਦਿੰਦਾ ਇੱਕ ਦੋ, ਪਰ ਕਈ ਵਾਰ ਬੰਦਾ ਖੁੱਲ੍ਹ ਕੇ ਨਹੀਂ ਬੋਲ ਸਕਦਾ, ਨਹੀਂ ਬੋਲ ਸਕਦਾ।
ਹਾਂ, ਨਹੀਂ ਬੋਲ ਸਕਦੇ ਜੀ। ਅਕਸਰ ਜਿਵੇਂ ਆਪ ਤੁਸੀਂ ਜੀਵਨੀਆਂ ਪੜ੍ਹਦੇ ਹੋ?
ਮੈਂ ਪੜ੍ਹ ਲੈਂਦਾ, ਜੀਵਨੀ ਬਹੁਤ ਘੱਟ ਪੜ੍ਹਦਾ। ਮੈਨੂੰ ਵੈਸੇ ਪੜ੍ਹਨ ਦਾ, ਮੈਂ ਤਾਂ ਕਵਿਤਾ ਪੜ੍ਹਦਾ ਜਾਂ ਆਪਣੇ ਨਾਵਲ ਵਗੈਰਾ ਜ਼ਿਆਦਾ ਪੜ੍ਹਦਾ।
ਜੀਵਨ ਨਹੀਂ ਪੜ੍ਹਿਆ ਕਦੇ ਕਿਸੇ ਦਾ?
ਨਹੀਂ ਪੜ੍ਹਿਆ ਜ਼ਿਆਦਾ ਨਹੀਂ।
ਮਤਲਬ ਜਿਵੇਂ ਬਹੁਤ ਸਾਰੇ ਆਪਾਂ ਲਿਖਦੇ ਹਾਂ, ਜੇ ਬਲਵੰਤ ਗਾਰਗੀ ਉਹਨਾਂ ਦੀ ਗੱਲ ਕਰੀਏ।
ਹਾਂਜੀ ਹਾਂ, ਹਾਂਜੀ ਹਾਂਜੀ ਨਹੀਂ, ਇੰਨਾ ਜ਼ਿਆਦਾ ਮੈਨੂੰ ਸਮਾਂ ਨਹੀਂ ਮਿਲਿਆ ਨਾ ਪੜ੍ਹਨ ਦਾ, ਕਿਉਂਕਿ ਪਹਿਲਾਂ ਜਦੋਂ ਇੱਥੇ ਸੀ ਦੋ ਹਜ਼ਾਰ ਨੌ ਤੋਂ ਪਹਿਲਾਂ ਉਨੇ ਬੁੱਕ ਖਰੀਦਣ ਲਈ ਪੈਸੇ ਨਹੀਂ ਹੁੰਦੇ ਸੀਗੇ।
ਹੂੰ ਹੂੰ
ਕਦੇ ਬਾਪੂ ਦੇ ਕੋਲੋਂ ਮੰਗ ਤੁੰਗ ਕੇ ਲੈ ਜਾਣੇ, ਤਾਂ ਲਾਹੌਰ ਬੁੱਕ ਸ਼ਾਪ ਜਾਣਾ, ਉੱਥੋਂ ਕੋਈ ਨਾ ਕੋਈ ਬੁੱਕ ਲੈ ਕੇ ਆਉਣੀ ਅਤੇ ਪੜ੍ਹਨੀ।
ਫੇਰ ਖਰੀਦ ਹੂੰ
ਅਤੇ ਫਿਰ ਜਦੋਂ ਨੌ ਚਲੇ ਗਏ, ਫਿਰ ਹੁਣ ਥੋੜ੍ਹੀਆਂ ਕਿਤਾਬਾਂ ਮੈਂ ਸ਼ੁਰੂ ਕਰੀਆਂ ਨੇ ਖਰੀਦਣੀਆਂ ਅਤੇ ਪੜ੍ਹਨੀਆਂ ਸ਼ੁਰੂ ਕਰੀਆਂ ਨੇ।
ਖਰੀਦਣੀਆਂ ਤੇ ਪੜ੍ਹਨੀਆਂ। ਕੋਈ ਸ਼ੇਅਰ ਸੁਣਾਓ ਫਿਰ ਇਸੇ ਚੀਜ਼ ਦੇ ਉੱਤੇ ਜਿਹੜੀ ਆਪਾਂ ਗੱਲ ਕਰ ਰਹੇ ਹਾਂ।
ਹਾਂਜੀ, ਜ਼ਰੂਰ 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 ਜੀ।
ਜੀ।
ਔਖਾ ਆਪਣੇ ਅੰਦਰ ਤੱਕਣਾ, ਔਖਾ ਆਪਣੇ ਅੰਦਰ ਤੱਕਣਾ, ਪਿੱਠ 'ਚ ਖੁੱਭਿਆ ਖੰਜਰ ਤੱਕਣਾ।
ਹੂੰ ਹੂੰ
ਔਖਾ ਆਪਣੇ ਅੰਦਰ ਤੱਕਣਾ, ਪਿੱਠ 'ਚ ਖੁੱਭਿਆ ਖੰਜਰ ਤੱਕਣਾ, ਜੇ ਤੈਂ ਮਸਤ ਕਲੰਦਰ ਤੱਕਣਾ, ਪੈਣਾ ਮਨ ਦਾ ਮੰਦਰ ਤੱਕਣਾ।
ਹੂੰ
ਮੈਂ ਖੰਭ ਤੇਰੇ ਬਣ ਸਕਣਾ ਵਾਂ, ਮੈਂ ਖੰਭ ਤੇਰੇ ਬਣ ਸਕਣਾ ਵਾਂ, ਜੇ ਤੂੰ ਉੱਡ ਕੇ ਅੰਬਰ ਤੱਕਣਾ, ਜੇ ਤੂੰ ਉੱਡ ਕੇ ਅੰਬਰ ਤੱਕਣਾ, ਮੇਰੇ ਦਿਲ ਵਿੱਚ ਵੜਨਾ ਪੈਣਾ, ਮੇਰੇ ਦਿਲ ਵਿੱਚ ਵੜਨਾ ਪੈਣਾ, ਜੇ ਤੂੰ ਚਾਹੁੰਦਾ ਹੈ ਖੰਡਰ ਤੱਕਣਾ, ਜੇ ਤੂੰ ਚਾਹੁੰਦਾ ਹੈ ਖੰਡਰ ਤੱਕਣਾ, ਬੰਟੀ ਉਹਨੇ ਹੁਣ ਨਹੀਂ ਮੁੜਨਾ, ਬੰਟੀ ਉਹਨੇ ਹੁਣ ਨਹੀਂ ਮੁੜਨਾ, ਛੱਡ ਦੇ ਪਰੇ ਕਲੰਡਰ ਤੱਕਣਾ, ਛੱਡ ਦੇ ਪਰੇ ਕਲੰਡਰ ਤੱਕਣਾ।
ਜੀ। ਹਾਂ ਹਾਂ ਕਿਆ ਬਾਤ ਹੈ, ਸੋਹਣਾ ਖੰਡਰ ਤੱਕਣਾ। ਹਾਂ ਕੈਲੰਡਰ ਤੱਕਣਾ। ਅੱਛਾ, ਉੱਥੋਂ ਦੇ ਜਿਵੇਂ ਆਪਾਂ ਕਹਿੰਦੇ ਕਿ ਇੱਥੋਂ ਦੇ ਲੇਖਕ ਅਕਸਰ ਮਿਲਦੇ ਜੁਲਦੇ ਰਹਿੰਦੇ ਨੇ, ਵਿਦੇਸ਼ ਦੀ ਧਰਤੀ ਤੇ ਵੀ ਮੇਲ ਜੋਲ ਹੁੰਦਾ ਰਹਿੰਦਾ ਆਪਸ ਦੇ ਵਿੱਚ, ਰਚਨਾਵਾਂ ਇੱਕ ਦੂਜੇ ਨੂੰ ਸੁਣਾਉਂਦੇ ਰਹਿੰਦੇ ਹੋ?
ਨਹੀਂ, ਮੈਂ
ਮਾਹੌਲ ਦਾ ਕੀ ਫਰਕ ਆ ਉੱਥੋਂ ਦਾ ਤੇ ਇੱਥੋਂ ਦਾ?
ਬੜਾ ਫਰਕ ਆ ਉੱਥੇ ਦਾ, ਰੁਝੇਵੇਂ ਹੀ ਨੇ ਜੀ, ਬਸ ਕੰਮ ਹੀ ਕੰਮ ਆ।
ਹੂੰ
ਦੋ ਹਜ਼ਾਰ ਨੌ ਦੇ ਵਿੱਚ ਮੈਂ ਇੱਥੋਂ ਗਿਆ ਜੀ ਉੱਥੇ ਇੰਗਲੈਂਡ 'ਚ, ਮੈਂ ਕੁਛ ਇੱਦਾਂ ਦੇ ਕੰਮ 'ਚ ਪੈ ਗਿਆ, ਮੇਰੇ ਕੋਲ ਸਮਾਂ ਹੀ ਨਹੀਂ ਮਿਲਿਆ ਜੀ, ਨਾ ਪੜ੍ਹਨ ਦਾ ਨਾ ਸਿੰਗਿੰਗ ਕਰਨ ਦਾ।
ਹੂੰ ਹੂੰ ਨਹੀਂ, ਉੱਥੇ ਲੋਕ ਗੱਲ ਕਰਦੇ ਆ?
ਗੱਲ ਤਾਂ ਕਰਦੇ ਆ, ਮਹਿਫਲਾਂ ਮੁਹਫਲਾਂ ਲੱਗ ਜਾਂਦੀਆਂ ਸੀਗੀਆਂ ਕਈ ਵਾਰੀ, ਅਤੇ ਪਰ ਇੰਨੇ ਮੈਂ ਉੱਥੇ ਦੇ ਕਿਸੇ ਸਿੰਗਰ ਨੂੰ ਨਹੀਂ ਮਿਲਿਆ ਜਾ ਕੇ, ਕਿਸੇ ਰਾਈਟਰ ਨੂੰ ਨਹੀਂ ਮਿਲ ਹੋਇਆ। ਹੁਣ ਜਾ ਕੇ ਮਿਲਣਾ ਸਟਾਰਟ ਕੀਤਾ ਜਦੋਂ ਮੈਂ ਇਹ ਦੁਬਾਰਾ ਲਿਖਣਾ ਸਟਾਰਟ।
ਜੇ ਜੀਵਨ ਦੀ ਗੱਲ ਕਰੀਏ, ਜਿਵੇਂ ਤੁਸੀਂ ਕਹਿੰਦੇ ਕਿ ਉੱਥੇ ਭੱਜ ਦੌੜ ਹੈ, ਕੰਮ ਹੀ ਕੰਮ ਆ, ਮਤਲਬ ਬੰਦੇ ਕੋਲ ਤਾਂ ਗੱਲ ਸੁਣਨ ਦਾ ਟਾਈਮ ਨਹੀਂ, ਸ਼ੇਅਰ ਕਿਹੜਾ ਸੁਣੂਗਾ?
ਹਾਂਜੀ ਹਾਂਜੀ ਹਾਂ, ਉਹੀ ਗੱਲ ਆ। ਹਾਂਜੀ
ਹਾਂ, ਇੱਥੇ ਹੈ, ਇੱਥੇ ਲੱਗਦਾ ਤੁਹਾਨੂੰ ਜਦੋਂ ਤੁਸੀਂ ਹੁਣ ਆਏ ਹੋ, ਪੰਜਾਬ ਆਏ ਹੋ, ਇੱਥੇ ਲੋਕ ਵਿਹਲੇ ਲੱਗਦੇ ਨੇ?
ਹਾਂਜੀ ਇੱਥੇ ਇੱਥੇ ਹੈਗੇ ਵਿਹਲੇ ਵੀ ਕਹਿ ਸਕਦੇ ਹਾਂ ਬਸ। ਹੁਣ ਵੈਸੇ ਤਾਂ ਇੱਕ ਇੱਥੋਂ ਦਾ ਦੌੜ ਹੀ ਲੱਗੀ ਹੋਈ ਆ ਵੀ ਬਾਹਰ ਚਲੇ ਜਾਈਏ ਜਲਦੀ ਜਲਦੀ ਉਹ, ਪਰ ਹੁਣ ਇੱਥੇ ਨੂੰ ਇੱਥੇ ਵਾਲਿਆਂ ਨੂੰ ਲੱਗਦਾ ਵੀ ਅਸੀਂ ਉੱਧਰ ਚਲੇ ਜਾਈਏ, ਉੱਧਰ ਨੂੰ ਲੱਗਦਾ ਵੀ ਇੱਧਰ ਆਈਏ।
ਹਾਂ, ਉਧਰ ਲੱਗਦਾ, ਉੱਧਰ ਜਾ ਕੇ ਕਿਉਂ ਮਿੱਟੀ ਦਾ ਮੋਹ ਜਾਗਦਾ? ਇੱਥੇ ਤਾਂ ਭੱਜਣ ਨੂੰ ਫਿਰਦੇ ਆ, ਉੱਥੇ ਜਾ ਕੇ ਸੋਚਦੇ ਆ ਮਿੱਟੀ ਬਾਜਾਂ ਮਾਰਦੀ ਆ।
ਬਾਜ ਮਾਰ ਮਾਰਦੀ ਹੈਗੀ ਆ ਜੀ, ਕਿਉਂਕਿ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵੀ ਦੋ ਹਜ਼ਾਰ ਨੌ ਤੋਂ ਲੈ ਕੇ ਅੱਜ ਤੱਕ ਮੈਨੂੰ ਕਦੇ ਇੰਗਲੈਂਡ ਦਾ ਕੋਈ ਉੱਥੇ ਦਾ ਕੋਈ ਸੁਪਨਾ ਨਹੀਂ ਆਇਆ। ਜਦੋਂ ਵੀ ਸੁਪਨਾ ਆਊਗਾ ਮੈਨੂੰ ਮੇਰੇ ਪਿੰਡ ਦਾ ਹੀ ਆਊਗਾ। ਮੈਂ ਉਹਨਾਂ ਗਲੀਆਂ 'ਚ ਘੁੰਮਦਾ ਜਿਹਾ ਰਹਿਣਾ, ਉਹਨਾਂ ਦੋਸਤਾਂ ਦੇ ਨਾਲ ਇੱਦਾਂ ਹੂਬਹੂ ਇੱਦਾਂ ਲੱਗਦਾ ਮੈਂ ਇੰਡੀਆ ਚਲੇ ਗਿਆ।
ਹਾਂ, ਅੱਜ ਆਪਦੇ ਦੋਸਤਾਂ ਮਿੱਤਰਾਂ ਨੂੰ ਸ਼ਾਇਰੀ 'ਚ ਲੈ ਕੇ ਆਉਣੇ ਜਿਹੜੇ ਮਿੱਤਰ ਨੇ ਜਾਂ
ਹਾਂਜੀ, ਮੇਰੇ ਵਧੀਆ ਮਿੱਤਰ ਨੇ, ਵਧੀਆ ਸਰੋਤੇ ਵੀ ਨੇ, ਮੈਨੂੰ ਹੱਲਾਸ਼ੇਰੀ ਦਿੰਦੇ ਆ ਜਿਹੜੇ ਤੂੰ ਵਧੀਆ ਲਿਖਦਾ, ਹੋਰ ਵਧੀਆ ਲਿਖ, ਸ਼ੁਰੂ ਤੋਂ ਹੀ ਨਾਲ ਹੀ ਰਹੇ ਨੇ।
ਹਾਂ, ਕਿਉਂਕਿ ਲੇਖਕ ਤਾਂ ਐਵੇਂ ਤਾਂ ਬਣਿਆ ਨਹੀਂ ਹੁੰਦਾ ਹੈਗਾ, ਉਹਦੇ ਪਿੱਛੇ ਪਿੰਡ ਖੜਾ ਹੁੰਦਾ, ਪਿੰਡ ਦੇ ਕਿਰਦਾਰ, ਹੱਟੀ ਵਾਲਾ ਬਾਬਾ, ਹੱਟੀ ਵਾਲਾ ਚਾਚਾ, ਫਲਾਨੀ ਮਾਸੀ, ਫਲਾਨੀ ਤਾਈ, ਪਿੰਡਾਂ ਦਾ ਕਲਚਰ ਹੈ।
ਹਾਂਜੀ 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 ਸਾਰੇ ਹੁੰਦੇ ਨੇ। ਹਾਂਜੀ ਹਾਂ, ਮੇਰੇ ਤਾਂ ਤਿੰਨ ਚਾਰ ਦੋਸਤ ਐਸੇ ਨੇ ਜਿਹੜੇ ਮੈਨੂੰ ਬਹੁਤ ਹੱਲਾਸ਼ੇਰੀ ਦਿੰਦੇ ਨੇ, ਹੈ ਨਾ ਜੀ।
ਹੂੰ ਗਜ਼ਲ ਤੇ ਸ਼ਾਇਰੀ ਕਿਉਂ ਚੁਣੀ ਤੁਸੀਂ?
ਹਾਂਜੀ।
ਕਹਾਣੀ, ਨਾਵਲ ਕਿਉਂ ਨਹੀਂ ਲਿਖਿਆ? ਤੁਸੀਂ ਉੱਥੇ ਦੀ ਧਰਤੀ ਤੇ ਗਏ ਹੋ, ਇੱਥੋਂ ਦੇ ਕਿਰਦਾਰਾਂ ਨਾਲ ਵੀ ਵਿਚਰੇ ਹੋ, ਉੱਥੇ ਜਾ ਕੇ ਵੀ ਦੇਖਿਆ, ਤਾਂ ਉਸ ਨੂੰ ਜੋੜ ਕੇ ਕਹਾਣੀਆਂ ਵੀ ਲਿਖ ਸਕਦੇ ਸੀ।
ਮੈਨੂੰ ਹਾਂ, ਕਹਾਣੀ ਲਿਖ ਸਕਦੇ। ਮੈਂ ਨਾ ਜਦੋਂ ਮੈਂ ਦੋ ਹਜ਼ਾਰ ਅਠਾਰਾਂ ਤੋਂ ਬਾਅਦ ਲਿਖਣਾ ਸਟਾਰਟ ਕੀਤਾ, ਫਿਰ ਪੜ੍ਹਨਾ ਸਟਾਰਟ ਕੀਤਾ, ਉਹਦੇ ਉਹ ਮੈਨੂੰ ਪਤਾ ਹੀ ਨਹੀਂ ਲੱਗਿਆ ਮੈਂ ਇਸ ਪਾਸੇ ਨੂੰ ਕਿੱਦਾਂ ਮੁੜ ਗਿਆ।
ਹੂੰ। ਗੀਤ ਲਿਖਦੇ ਸੀ ਪਹਿਲਾਂ?
ਪਹਿਲਾਂ ਮੈਂ ਗੀਤ ਲਿਖਦਾ ਸੀਗਾ।
ਕਿਸੇ ਗਾਇਕ ਨੇ ਗਾਏ ਵੀ?
ਹਾਂ, ਗੀਤ ਕਾਫੀ ਗਾਏ ਨੇ ਜੀ ਮੇਰੇ, ਹਾਂਜੀ, ਮਿਸ ਪੂਜਾ ਨੇ ਵੀ ਗਾਏ ਨੇ।
ਹੂੰ। ਅੱਛਾ ਜੀ।
ਹਾਂ, ਉਹਦੇ ਮਗਰ ਦੀ ਵੀ ਇੱਕ ਬੜੀ ਕਹਾਣੀ ਆ ਜੀ।
ਨਹੀਂ, ਮਿਸ ਪੂਜਾ ਨੇ ਕਿਹੜੇ ਗਾਣੇ ਗਾਏ ਤੁਹਾਡੇ?
ਮਿਸ ਪੂਜਾ ਨੇ ਗਾਣੇ ਤਾਂ ਮੇਰੇ ਬਹੁਤ ਗਾਏ ਨੇ ਜੀ, ਪਰ ਜੀ ਨਹੀਂ, ਧੋਖਾ ਨਹੀਂ, ਧੋਖਾ ਨਹੀਂ ਹੋਇਆ ਜੀ।
ਹੂੰ। ਨਾ ਕਿਸੇ ਹੋਰ ਦਾ ਪਤਾ ਧੋਖਾ ਹੋਇਆ ਫਿਰ ਤੁਸੀਂ? ਹਾਂ, ਤੁਸੀਂ ਆਪ ਆਇਆ?
ਮੈਂ ਜੀ ਆਪ ਪਾਇਆ।
ਹਾਂ।
ਉਹਦਾ ਕਾਰਨ ਇਹ ਸੀਗਾ ਵੀ ਉੱਨੀ ਸੌ ਚੁਰਾਨਵੇਂ ਪਚਾਨਵੇਂ ਦੇ ਵਿੱਚ ਮੇਰੇ ਮੇਰੇ ਉਸਤਾਦ ਜੀ ਨੇ ਸਾਜਨ ਰਾਜ ਕੋਟੀ ਸਾਹਿਬ, ਮੈਂ ਉਹਨਾਂ ਨਾਲ ਗੀਤਕਾਰੀ ਲਈ ਉਹਨਾਂ ਨਾਲ ਉਸਤਾਦੀ ਸ਼ਾਗਿਰਦੀ ਕੀਤੀ ਸੀ।
ਹੂੰ। ਜੀ।
ਅਤੇ ਉੱਨੀ ਸੌ ਚੁਰਾਨਵੇਂ ਵਿੱਚ ਉਹਨਾਂ ਨੇ ਇੱਕ ਬਾਲ ਕਲਾਕਾਰ ਸੀਗਾ ਪਰਮਿੰਦਰ ਪਿੰਦਾ ਕਰਕੇ, ਰਾਮਗੜ੍ਹ ਦਾ, ਅੱਜ ਵੀ ਸਾਡਾ ਬਹੁਤ ਵਧੀਆ ਦੋਸਤ ਆ,
ਹੂੰ।
ਉਹਨਾਂ ਨੇ ਉਹਨਾਂ ਦੀ ਕੈਸਟ ਕਰੀ ਸੀ। ਉਹ ਕੈਸਟ ਦੇ ਵਿੱਚ ਸਾਜਨ ਰਾਏਕੋਟੀ ਸਾਹਿਬ ਨੇ ਮੇਰੇ ਦੋ ਗਾਣੇ ਸਿਲੈਕਟ ਕਰਕੇ ਪਾਏ ਸੀ।
ਹੂੰ।
ਉਹਨਾਂ ਦੇ ਪੰਜ ਗਾਣੇ ਸੀ, ਮੇਰੇ ਦੋ ਗਾਣੇ ਸੀ, ਇੱਕ ਕੋਈ ਹੋਰ ਗੀਤਕਾਰ ਸੀ।
ਹੂੰ।
ਅਤੇ ਉਹਨਾਂ ਨੇ ਮੈਨੂੰ ਉਹਨਾਂ ਦੋ ਗਾਣਿਆਂ ਦੀ, ਉਸ ਟਾਈਮ ਹਾਲੇ ਮੈਂ ਪਲੱਸ ਟੂ ਹੀ ਸ਼ਾਇਦ ਕਰੀ ਸੀਗੀ, ਅਤੇ ਉਹ ਦੋ ਗਾਣਿਆਂ ਦੀ ਮੈਨੂੰ ਤਿੰਨ ਹਜ਼ਾਰ ਕੀਮਤ ਦਵਾਈ ਸੀ ਉਹਨਾਂ ਤੋਂ, ਵੀ ਇਹ ਮੁੰਡਾ ਨਵਾਂ ਵਾ, ਸੋਹਣਾ ਲਿਖਦਾ ਵਾ, ਇਹਨੂੰ ਇਹਦੀ ਮਿਹਨਤ ਦਿਓ।
ਦਿੱਤੀ ਸੀ। ਹਾਂ। ਜੀ। ਜੀ।
ਉਸ ਤੋਂ ਬਾਅਦ ਉਹ ਇਹ ਸਮਝ ਲਓ ਚਾਹੇ ਮੇਰੇ ਮੂੰਹ ਨੂੰ ਖੂਨ ਲੱਗ ਗਿਆ ਜਾਂ ਕੁਛ ਵੀ ਹੋ ਗਿਆ ਸਮਝ ਲਓ, ਹੈ ਨਾ ਜੀ, ਉਹ ਮੈਂ
ਹੂੰ। ਤੁਹਾਨੂੰ ਲੱਗਿਆ ਪੈਸੇ ਆਉਣ ਲੱਗ ਗਏ।
ਪੈਸੇ ਆਉਣ ਲੱਗ ਗਏ ਅਤੇ ਵੀ ਪੈਸੇ ਚਾਹੀਦੇ ਵੀ ਸੀਗੇ ਕਿਉਂਕਿ ਪਰਿਵਾਰ ਇੰਨਾ ਠੀਕ ਠਾਕ ਸੀਗਾ ਨਾ।
ਜੀ। ਹੂੰ।
ਅਤੇ ਉਸ ਚੱਕਰ ਦੇ ਵਿੱਚ ਫਿਰ ਮੈਂ ਇੱਕ ਦੋ ਬੰਦਿਆਂ ਨਾਲ ਹੋਰ ਨੂੰ ਜੁੜਿਆ, ਮੇਰੇ ਕਾਫੀ ਗਾਣੇ ਉਹਨਾਂ ਨੇ ਰਿਕਾਰਡ ਕੀਤੇ, ਪਰ ਮੈਨੂੰ ਮਿਹਨਤ ਨਹੀਂ ਮਿਲੀ ਜੋ ਮੈਂ ਚਾਹੁੰਦਾ ਸੀਗਾ, ਜਿਹੜੀ ਮੈਨੂੰ ਪਹਿਲਾਂ ਮਿਲ ਚੁੱਕੀ ਸੀ।
ਹੂੰ। ਜਿਹੜੀ ਪਹਿਲਾਂ ਮਿਲੀ, ਬਾਅਦ ਚ ਮਿਹਨਤ ਮਿਲਣੀ ਬੰਦ ਹੋ ਗਈ।
ਬਾਅਦ 'ਚ ਮਿਲਣੀ ਬੰਦ ਹੋ ਗਈ ਜੀ। ਮੈਂ ਮੈਂ ਫਿਰ ਫਿਰ ਮੈਂ ਕੀਤਾ ਉਹਨਾਂ ਟੇਪਾਂ ਦੇ ਵਿੱਚ ਵੀ ਇੱਕ ਦੋ ਆਪਣੇ ਫਰੈਂਡ ਸਰਕਲ ਵੀ ਸੀਗਾ, ਕੁਛ ਹੋਰ ਇੱਧਰੋਂ ਉੱਧਰੋਂ ਮੁੰਡੇ ਜਿਹੜੇ ਨਵੇਂ ਗੀਤਕਾਰ ਸੀਗੇ, ਉਹਨਾਂ ਦੇ ਆਪਣੇ ਗੀਤਾਂ 'ਚ ਉਹਨਾਂ ਦਾ ਨਾਂ ਪਾ ਤਾ, ਉਹਨਾਂ ਤੋਂ ਪੇਮੈਂਟ ਲੈ ਲਈ।
ਹੂੰ। ਜੀ।
ਉਹਦੇ ਨਾਲ ਮੇਰਾ
ਮਤਲਬ ਜਿਹਦਾ ਨਾਂ ਪਾਇਆ ਉਹ ਤੋਂ ਪੇਮੈਂਟ ਲੈ ਲਈ।
ਉਹ ਤੋਂ ਪੇਮੈਂਟ ਲੈ ਲਈ। ਜਦੋਂ ਸਿੰਗਰ ਤਾਂ ਦੇ ਕੇ ਨਹੀਂ ਰਾਜੀ। ਇਹ ਇਹ ਇਹ
ਤੇ ਜਦੋਂ ਗੀਤ ਚੱਲ ਗਿਆ ਫਿਰ ਇਹ ਨਹੀਂ ਕਿਹਾ ਵੀ ਇਹਦਾ ਯਾਰ ਮੇਰਾ ਲਿਖਿਆ ਹੋਇਆ ਸੀਗਾ?
ਕਈ ਗੀਤ ਹਿੱਟ ਹੋਏ ਨੇ ਜੀ, ਮੈਂ ਉਹ ਦੱਸ ਨਹੀਂ ਸਕਦਾ, ਉਹ ਉਹ ਨਹੀਂ ਚੰਗਾ ਲੱਗੂਗਾ ਜੀ, ਹੈ ਨਾ।
ਕਿਹੜੇ ਗਾਣਾ ਕੋਈ ਦੱਸੋ? ਹਾਂ, ਵੀ ਉਹ ਮਤਲਬ ਤੁਹਾਨੂੰ ਲੱਗੂਗਾ ਕਿ ਯਾਰ ਮੈਂ ਜੇ ਉਹਨੂੰ ਦਿੱਤਾ
ਹਾਂਜੀ ਹਾਂ, ਜਦੋਂ ਮੈਨੂੰ ਮੇਰੀ ਮੈਨੂੰ ਮੇਰੀ ਮਿਹਨਤ ਮਿਲ ਗਈ, ਜੋ ਮੈਂ ਚਾਹੇ ਚਾਹੇ ਕਿੱਦਾਂ ਵੀ ਹੁਣ ਮੈਨੂੰ ਉਹ ਉਹ ਵੀ ਦੁੱਖ ਹੈਗਾ ਵਾ ਵੀ ਜੇ ਮੈਂ ਅੱਜ ਦੇ ਟਾਈਮ, ਹਾਂਜੀ ਹਾਂ, ਉਹ ਵੀ ਦੁੱਖ ਇੱਕ ਹੈਗਾ ਮੈਨੂੰ ਬਹੁਤ।
ਆਪਦਾ ਨਾਂ ਪਾਉਂਦਾ। ਹਾਂ ਜੀ।
ਕਾਫੀ ਗੀਤ ਰਿਕਾਰਡ ਹੋਏ ਨੇ ਜੀ ਮੇਰੇ। ਹਾਂਜੀ
ਜੀ। ਕੋਈ ਸ਼ਾਇਰੀ ਹੋਰ ਸੁਣਾਓ,
ਹਾਂਜੀ
ਨਾਲ ਨਾਲ ਸ਼ਾਇਰੀ, ਨਾਲ ਨਾਲ ਗੱਲਾਂ।
ਹਾਂਜੀ ਹਾਂਜੀ ਹਾਂਜੀ।
ਜੀ।
ਇੱਕ ਥੋੜ੍ਹਾ ਜਿਹਾ ਰੋਮਾਂਟਿਕ ਜੀ ਸੁਣਾ ਤੁਹਾਨੂੰ ਜੀ।
ਜੀ ਜੀ।
ਹੂੰ।
ਤੁਰ ਗਈ ਛੱਲਾ ਕਰਕੇ ਤੂੰ, ਮੁੜਿਆ ਅੱਲਾ ਕਰਕੇ ਤੂੰ।
ਹਾਂ ਹਾਂ
ਤੁਰ ਗਈ ਝੱਲਾ ਕਰਕੇ ਤੂੰ, ਮੁੜਿਆ ਅੱਲਾ ਕਰਕੇ ਤੂੰ, ਗੱਲਾਂ ਵਿੱਚ ਫਸਾਇਆ ਮੈਨੂੰ ਛੱਲਾ ਛੱਲਾ ਕਰਕੇ ਤੂੰ।
ਅੱਲਾ ਹਾਂ
ਗੱਲਾਂ ਵਿੱਚ ਫਸਾਇਆ ਮੈਨੂੰ ਛੱਲਾ ਛੱਲਾ ਕਰਕੇ ਤੂੰ, ਪੁੱਛਦੀ ਏਂ ਕੀ ਬਚਿਆ ਏ, ਪੁੱਛਦੀ ਏਂ ਕੀ ਬਚਿਆ ਏ, ਖਾਲੀ ਗੱਲਾਂ ਕਰਕੇ ਤੂੰ।
ਹਾਂ
ਫਿਰ ਨਾ ਆਵੀਂ ਆਉਣਾ ਜੇ, ਫਿਰ ਨਾ ਆਵੀਂ ਆਉਣਾ ਜੇ, ਮੁੱਖ ਤੇ ਪੱਲਾ ਕਰਕੇ ਤੂੰ।
ਹਾਂ
ਤੁਰ ਗਈ ਝੱਲਾ ਕਰਕੇ ਤੂੰ, ਮੁੜਿਆ ਅੱਲਾ ਕਰਕੇ।
ਅੱਲਾ ਕਰਕੇ ਤੂੰ, ਕਿਆ ਬਾਤ ਆ। ਉਹ ਸ਼ੇਰ ਵੀ ਕੱਢੋ ਜਿਹੜਾ ਕਾਂ ਵਾਲਾ ਤੁਸੀਂ ਮੈਨੂੰ ਸੁਣਾਇਆ ਸੀ, ਮੈਂ ਵੀ ਪੜ੍ਹਿਆ ਵੀ ਬਾਅਦ ਚ, ਉਹ ਵੀ ਸੁਣਦੇ।
ਅੱਛਾ ਜੀ।
ਨਾਲ ਨਾਲ ਆਪਾਂ ਇਹ ਵੀ ਗੱਲ ਕਰਦੇ ਹਾਂ ਕਿ ਵੀ ਕਿਤਾਬ ਖਤਮ ਹੋਈ ਹੈ, ਪੜ੍ਹਨਾ ਮੁੰਡਿਆਂ ਨੇ, ਨੌਜਵਾਨਾਂ ਨੇ, ਬੱਚਿਆਂ ਨੇ ਛੱਡਿਆ, ਕਿ ਤੁਹਾਨੂੰ ਲੱਗਦਾ ਇੰਗਲੈਂਡ ਦੀ ਧਰਤੀ ਤੇ ਜਾ ਕੇ ਵੀ ਪੜ੍ਹਦੇ ਨੇ ਨਵੇਂ ਬੱਚੇ?
ਨਹੀਂ ਨਹੀਂ, ਹੁਣ ਮੈਨੂੰ ਲੱਗਦਾ ਜਦੋਂ ਦਾ ਆਹ ਸੋਸ਼ਲ ਮੀਡੀਆ ਆਇਆ ਨਾ, ਕਿਤਾਬਾਂ ਨਾਲ ਕਾਫੀ ਜੁੜ ਗਏ।
ਹੂੰ ਲੋਕ ਜੁੜੇ ਨੇ,
ਹਾਂ, ਪੜ੍ਹਦੇ ਨੇ ਕਿਤਾਬ ਜੀ ਹੋ ਰਹੀ, ਹਾਂ, ਜਿਉਂ ਜਿਉਂ ਪ੍ਰਮੋਟ ਹੋ ਰਹੀ ਹੈ ਨਾ ਕਿਤਾਬਾਂ ਵਧੀਆ ਵਿਕ ਰਹੀਆਂ ਨੇ ਜੀ।
ਕਿਤਾਬ ਪ੍ਰਮੋਟ ਹੁੰਦੀ ਹੈ ਜਦੋਂ ਲੋਕ ਜਾਂਦੀ ਹੈ। ਹਾਂ ਹੂੰ ਜੀ।
ਹਾਂ, ਸਰੋਤੇ ਵੱਧ ਗਏ।
ਨਹੀਂ, ਜਿਹੜੇ ਨਹੀਂ ਪੜ੍ਹ ਰਹੇ ਬੱਚੇ, ਜਿਹੜੇ ਕਿਤਾਬ ਹੀ ਨਹੀਂ ਚੱਕਦੇ ਤੇ ਮੋਬਾਈਲ ਚੱਕੀ ਰੱਖਦੇ ਆ, ਉਹਨਾਂ ਲਈ ਕੀ ਕਹੋਗੇ?
ਉਹਨਾਂ ਨੂੰ ਹੁਣ ਉਹਨਾਂ ਦੀ ਆਪਣੇ ਉਹਨਾਂ ਦੇ ਮਾਂ ਪਿਓ ਦਾ ਫਰਜ਼ ਬਣਦਾ ਉਹਨਾਂ ਨੂੰ ਫੋਨਾਂ ਤੋਂ ਥੋੜ੍ਹਾ ਜਿਹਾ ਦੂਰ ਰੱਖਿਆ ਜਾਵੇ।
ਹੂੰ
ਜਿੱਦਾਂ ਹੁਣ ਮੈਂ ਮੈਂ ਦੱਸਦਾ ਵਾਂ, ਮੇਰੇ ਬੱਚੇ ਬੇਟੇ ਨੇ ਦੋ ਮੇਰੇ ਇੰਗਲੈਂਡ ਦੇ ਵਿੱਚ, ਇੱਕ ਸੱਤਵੀਂ ਕਲਾਸ 'ਚ ਪੜ੍ਹਦਾ, ਇੱਕ ਚੌਥੀ 'ਚ ਪੜ੍ਹਦਾ।
ਹੂੰ ਜੀ।
ਮੈਂ ਥੋੜ੍ਹਾ ਘਰ ਦਾ ਮਾਹੌਲ ਹੀ ਇੱਦਾਂ ਦਾ ਬਣਾ ਤਾ, ਮੇਰਾ ਬੜਾ ਬੇਟਾ ਗਿਟਾਰ ਇੰਨੀ ਸੋਹਣੀ ਪਲੇਅ ਕਰਨ ਲੱਗ ਗਿਆ ਇੱਕ ਸਾਲ ਦੇ ਵਿੱਚ ਹੀ।
ਹੂੰ
ਉਹ ਹੁਣ ਫੋਨ ਵੱਲ ਬਹੁਤ ਘੱਟ ਜਾਂਦਾ ਵਾ, ਉਹ ਗਿਟਾਰ ਪਲੇਅ ਕਰੀ ਜਾਂਦਾ।
ਜੀ।
ਛੋਟਾ ਮੁੰਡਾ ਵਾ, ਉਹਨੂੰ ਫੁੱਟਬਾਲ ਦਾ ਬਹੁਤ ਸ਼ੌਕ ਆ, ਉਹ ਫੁੱਟਬਾਲ ਉਹਦੇ ਜਨੂੰਨ ਆ ਪੂਰਾ, ਉਹ ਫੁੱਟਬਾਲ ਦੇਖਦਾ ਰਹਿੰਦਾ ਟੀ ਵੀ 'ਤੇ ਜੀ।
ਹੂੰ ਜੀ।
ਅਤੇ ਜਾਂ ਹੁਣ ਉਹਨੂੰ ਹੁਣ ਕਲੱਬ ਜੁਆਇਨ ਇਸ ਵਾਰ ਉਹਨੂੰ ਕਰਾਉਣੀ ਆ ਉੱਥੇ।
ਹੂੰ
ਇਸ ਕਰਕੇ ਮੈਨੂੰ ਲੱਗਦਾ ਵੀ ਮਾਂ ਪਿਓ ਨੂੰ ਚ ਚਾਹੀਦਾ, ਹਾਂਜੀ, ਮਾਪਿਆਂ ਨੂੰ ਚਾਹੀਦਾ ਕਿੱਧਰ ਜੁੜਨੇ ਚਾਹੀਦੇ।
ਮਾਪਿਆਂ ਨੂੰ ਧਿਆਨ ਦੇਣਾ ਚਾਹੀਦਾ ਕਿ ਬੱਚੇ ਬੱਚੇ ਕਿੱਧਰ ਜੁੜਨੇ ਚਾਹੀਦੇ ਆ, ਪਰ ਮਾਪੇ ਆਪ ਮੋਬਾਈਲ ਚੱਕੀ ਬੈਠੇ ਹੁੰਦੇ ਆ। ਮਤਲਬ ਉਹਦੇ 'ਚ ਤਾਂ ਫਿਰ ਮਤਲਬ ਜੇ ਬੱਚਾ ਤਾਂ ਉਹੀ ਦੇਖ ਕੇ ਕਰੂਗਾ ਨਾ, ਜੇ ਕਿਸੇ ਪਿਓ ਦੇ ਹੱਥ 'ਚ ਕਿਤਾਬ ਆ, ਮਾਂ ਦੇ ਹੱਥ 'ਚ ਕਿਤਾਬ, ਤਾਂ ਬੱਚਾ ਕਿਤਾਬ ਚੱਕੂਗਾ।
ਫਿਰ ਤਾਂ ਹਾਂਜੀ ਕਰੂਗਾ, ਕਿਤਾਬ ਚੱਕੂ। ਹਾਂਜੀ, ਹੁਣ ਮੇਰੇ ਘਰ ਦਾ ਹੁਣ ਮੈਂ ਜਦੋਂ ਵੀ ਮੈਂ ਤੁਹਾਨੂੰ ਦੱਸ ਦਿੰਦਾ, ਮੇਰੇ ਕੋਲ ਉੱਥੇ ਇੱਕ ਵਾਈਨ ਸ਼ੋਪ ਆ। ਹੁਣ ਵਾਈਨ ਸ਼ੋਪ ਬਣਾਉਣ ਕਰਕੇ ਮੈਨੂੰ ਕਿਤਾਬਾਂ ਨਾਲ ਵੀ ਜੁੜ ਗਿਆ ਮੈਂ।
ਹੂੰ ਹੂੰ
ਮੇਰੀ ਰਿਹਾਇਸ਼ ਉੱਪਰ ਆ, ਥੱਲੇ ਵਾਈਨ ਸ਼ੋਪ ਆ।
ਹੂੰ
ਮੈਂ ਸ਼ੋਪ ਖੋਲ੍ਹਦਾ ਵਾਂ ਅਤੇ ਮੈਂ ਕਿਤਾਬ ਚੱਕ ਲੈਂਦਾ ਕੋਈ ਨਾ ਕੋਈ।
ਹੂੰ
ਕਸਟਮਰ ਆ ਗਿਆ, ਉਹਨੇ ਸਮਾਨ ਲਿਆ ਕੇ ਮੇਰੇ ਕੋਲ ਰੱਖ ਦੇਣਾ, ਮੈਂ ਸਰਵ ਕਰ ਦੇਣਾ ਉਹਨੂੰ, ਪੇਮੈਂਟ ਲੈ ਲੈਣੀ ਉਹ ਤੋਂ।
ਹੂੰ
ਫਿਰ ਮੈਂ ਆਪਣੀ ਕਿਤਾਬ ਪੜ੍ਹਨੀ ਆ ਜਾਂ ਕੁਛ ਲਿਖ ਲੈਣਾ।
ਹੂੰ
ਘਰ ਦੇ ਵਿੱਚ ਕਿਤਾਬਾਂ ਮੇਰੇ ਬੈੱਡ 'ਤੇ ਵੀ ਇੱਧਰ ਉੱਧਰ ਕਿਤਾਬਾਂ ਹੀ ਪਈਆਂ ਰਹਿੰਦੀਆਂ ਨੇ, ਹੈ ਨਾ।
ਪਈਆਂ ਰਹਿੰਦੀਆਂ।
ਫਿਰ ਉਹ ਬੱਚੇ ਦੇਖਦੇ ਆ, ਹੈ ਨਾ।
ਹੂੰ
ਮੇਰਾ ਬੜਾ ਬੇਟਾ ਤਾਂ ਉਹ ਆਪ ਪੋਇਮ ਲਿਖ ਦਿੰਦਾ ਜੀ ਕਈ ਵਾਰੀ, ਲਿਖ ਦਿੰਦਾ, ਨਿਰਭਰ ਕਰਦਾ ਕਿਹੜੇ ਪਾਸੇ ਪਾਉਣਾ।
ਕਵਿਤਾ ਲਿਖ ਦਿੰਦਾ। ਮਾਪਿਆਂ 'ਤੇ ਨਿਰਭਰ ਕਰਦਾ ਹੈ ਕਿ ਤੁਸੀਂ ਬੱਚਿਆਂ ਨੂੰ ਕਿਹੜੇ ਪਾਸੇ ਲੈ ਕੇ ਆਓ। ਲੱਭਿਆ ਕਾਂ ਵਾਲਾ ਸ਼ੇਰ?
ਹਾਂਜੀ, ਸੌਰੀ ਇੱਥੋਂ।
ਕਾਂ ਵਾਲਾ ਸ਼ੇਰ ਵੀ ਬੜਾ ਖੂਬਸੂਰਤ ਹੈ ਕਿ ਬਨੇਰਿਆਂ 'ਤੇ ਕਾਂ ਹੁਣ ਬੋਲਣੇ ਬੰਦ ਕਰ ਗਏ ਨੇ, ਹੈ ਨਾ, ਪਹਿਲਾਂ ਹੁੰਦਾ ਸੀ ਕਿ ਮਤਲਬ ਮਾਵਾਂ ਕਹਿੰਦੀਆਂ ਕਾਵਾਂ ਦਾ ਆਉਣਾ, ਪੰਛੀਆਂ ਜਨੌਰਾਂ ਦਾ ਘਰੇ ਆਉਣਾ ਬਹੁਤ ਲਾਜ਼ਮੀ ਹੁੰਦਾ ਸੀ।
ਹਾਂਜੀ ਹਾਂਜੀ।
ਹੁਣ ਤਾਂ ਚਿੜੀਆਂ ਵੀ ਆਲ੍ਹਣੇ ਬਣਾਉਣੇ ਬੰਦ ਕਰ ਗਈਆਂ ਨੇ, ਜਿਵੇਂ ਜਿਵੇਂ ਉਹ ਬਾਲੇ ਵਾਲੀਆਂ ਛੱਤਾਂ ਖਤਮ ਹੋ ਗਈਆਂ ਨੇ, ਹਨਾ।
ਜੀ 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 ਹੋ ਹੋ ਗਈਆਂ, ਹਾਂਜੀ। ਉਹਦੇ ਕਰਕੇ ਉਹ ਮੈਨੂੰ ਬੜਾ ਦਰਦ ਹੁੰਦਾ। ਹੁਣ ਮੇਰੇ ਘਰੇ ਬੂਟੇ ਲੱਗੇ ਨੇ, ਕਾਫੀ ਲਾਏ ਨੇ ਮੈਂ ਘਰ ਦੇ ਵਿੱਚ।
ਹੂੰ
ਉਹ ਇੱਕ ਹੁਣ ਉਹ ਚਿੜੀਆਂ ਜਿਹੜੀਆਂ ਪਹਿਲਾਂ ਆਪਾਂ ਦੇਖਦੇ ਹੁੰਦੇ ਸੀ, ਉਹ ਤਾਂ ਖਤਮ ਹੋ ਗਈਆਂ ਨਾ।
ਹੂੰ
ਇੱਕ ਹੋਰ ਛੋਟੀਆਂ ਛੋਟੀਆਂ ਨਵੀਆਂ ਹੈਗੀਆਂ, ਚੱਲ ਫਿਰ ਫਿਰ ਵੀ ਮੈਨੂੰ ਉਹਨਾਂ ਨੂੰ ਦੇਖ ਕੇ ਬੜੀ ਖੁਸ਼ੀ ਹੁੰਦੀ ਆ, ਹੈ ਨਾ ਜੀ, ਵੀ ਚਲੋ ਜੇ ਮੈਂ
ਖੁਸ਼ੀ ਹੁੰਦੀ ਹੈ। ਹੁਣ ਤਾਂ ਆਰਟੀਫਿਸ਼ਲ, ਜਿਵੇਂ ਹੁਣ ਆਲ੍ਹਣੇ ਬਣਾ ਕੇ ਦੇ ਰਹੇ ਅਸੀਂ, ਤੁਸੀਂ ਦੇਖਿਆ ਹੋਣਾ ਕਿ ਬਹੁਤ ਥਾਵਾਂ ਦੇ ਉੱਤੇ ਆਲ੍ਹਣੇ ਖੰਭਿਆਂ ਦੇ ਉੱਤੇ ਲਾਤੇ।
ਹਾਂਜੀ
ਮੈਨੂੰ ਲੱਗਦਾ ਹੈ ਕਿ ਜਿਹੜੀ ਜਿਹੜੇ ਮਤਲਬ ਅਸੀਂ ਪੰਛੀਆਂ ਨੂੰ ਉਹੀ ਗੱਲ ਆਟਾ ਦਾਲ ਸਕੀਮ ਵਾਲਾ ਕੰਮ ਕਰੀ ਜਾਂਦੇ ਹਾਂ, ਵੀ ਸਹੂਲਤਾਂ ਦੇਈ ਜਾਂਦੇ ਹਾਂ, ਕਿੱਥੇ ਉਹਨਾਂ ਨੇ ਕੁਦਰਤੀ ਆਪ ਘਰ ਬਣਾਉਣਾ ਸੀਗਾ।
ਹਾਂਜੀ ਉਹ ਕਰ ਰਹੇ ਆ ਜੀ, ਸਹੂਲਤਾਂ ਦੇਈ ਜਾਂਦੇ। ਨਹੀਂ ਨਹੀਂ, ਉਹ ਨਹੀਂ ਚਾਹੀਦੀ। ਹਾਂਜੀ, ਰੁੱਖ ਲਾਉਣੇ ਚਾਹੀਦੇ ਨੇ ਜੀ, ਰੁੱਖ ਲਾਉਣੇ ਚਾਹੀਦੇ।
ਹਾਂ, ਰੁੱਖ ਲਾਉਣੇ ਚਾਹੀਦੇ ਨੇ।
ਜੀ ਜੀ ਜੀ।
ਜੀ ਸੁਣਾਓ ਜੀ।
ਬਲਹਾਰੇ ਜਾਵਾਂ ਮਾਵਾਂ ਤੋਂ, ਪਿੰਡ ਵੱਲ ਜਾਂਦੇ ਰਾਹਾਂ ਤੋਂ।
ਹਾਂ, ਕਿਆ ਬਾਤ ਹੈ।
ਬਲਹਾਰੇ ਜਾਵਾਂ ਮਾਵਾਂ ਤੋਂ, ਪਿੰਡ ਵੱਲ ਜਾਂਦੇ ਰਾਹਾਂ ਤੋਂ, ਨੰਗੇ ਪੈਰੀਂ ਤੁਰਨਾ ਚੰਗਾ, ਤੂੰ ਡਰਿਆ ਨਾ ਕਰ ਕਾਵਾਂ ਤੋਂ।
ਹਾਂ, ਕਾਵਾਂ ਤੋਂ,
ਉਹੀ ਰੰਡੀ ਰੋਣਾ ਹੈ ਬਸ, ਉਹੀ ਰੰਡੀ ਰੋਣਾ ਹੈ ਬਸ, ਦੱਸ ਮਿਲਿਆ ਕੀ ਬਦਲਾਵਾਂ ਤੋਂ, ਦੱਸ ਮਿਲਿਆ ਕੀ ਬਦਲਾਵਾਂ ਤੋਂ।
ਹਾਂ, ਬਦਲਾਵਾਂ ਤੋਂ,
ਸੜਕਾਂ ਉੱਤੇ ਫਿਰਨ ਅਵਾਰਾ, ਸੜਕਾਂ ਉੱਤੇ ਫਿਰਨ ਅਵਾਰਾ, ਡਰ ਲੱਗੀ ਜਾਵੇ ਗਾਵਾਂ ਤੋਂ, ਡਰ ਲੱਗੀ ਜਾਵੇ ਗਾਵਾਂ ਤੋਂ।
ਹਾਂ ਹਾਂ
ਭੈੜੇ ਫੋਨ ਜਦੋਂ ਦੇ ਆਏ, ਭੈੜੇ ਫੋਨ ਜਦੋਂ ਦੇ ਆਏ, ਚੂਰੀ ਖੁੱਸ ਗਈ ਕਾਵਾਂ ਤੋਂ, ਚੂਰੀ ਖੁੱਸ ਗਈ ਕਾਵਾਂ ਤੋਂ।
ਹਾਂ ਹੂੰ ਚੂਰੀ,
ਦਰਦਾਂ ਨੇ ਤਾਂ ਗੀਤ ਲਿਖਾਏ, ਕੀ ਲੈਣਾ ਵਾਂਟੀ ਚਾਵਾਂ ਤੋਂ, ਕੀ ਲੈਣਾ ਵਾਂਟੀ ਚਾਵਾਂ ਤੋਂ।
ਹੂੰ ਲੈਣਾ ਵਾ। ਇਹ ਗੱਲ ਠੀਕ ਹੈ ਕਿ ਬਦਲਾਵਾਂ ਤੋਂ ਕੁਛ ਨਹੀਂ ਮਿਲਦਾ, ਜਿਵੇਂ ਸ਼ੇਅਰ ਤੁਹਾਡਾ ਕਹਿੰਦੇ ਕਿ ਬਦਲਾਵਾਂ ਨਾਲ ਕੁਛ ਨਹੀਂ ਹੋਇਆ, ਰੰਡੀ ਰੋਣਾ ਤਾਂ ਉਹੀ ਚੱਲੀ ਜਾਂਦਾ।
ਉਹੀ ਹੈ ਜੀ, ਹਾਂਜੀ, ਮੈਨੂੰ ਤਾਂ ਉਹੀ ਲੱਗ ਰਿਹਾ ਜੀ।
ਹਾਂ,
ਬਾਕੀ ਹਾਂਜੀ, ਬਾਕੀ ਲੋਕਾਂ ਨੂੰ ਜ਼ਿਆਦਾ ਪਤਾ ਨਾ, ਮੈਨੂੰ ਤਾਂ ਉਹੀ ਲੱਗ ਰਿਹਾ ਵੀ
ਤੁਸੀਂ ਜਿਹੜੀ ਤੁਹਾਨੂੰ ਲੱਗਦਾ ਤੁਸੀਂ ਆਪਣੀ ਭਾਵਨਾ ਲਿਖਤੀ
ਜੀ ਜੀ ਜੀ, ਮੈਨੂੰ ਤਾਂ ਉਹੀ ਲੱਗ ਰਿਹਾ ਵੀ ਉਹੀ ਸਭ ਕੁਛ ਆ ਜੀ, ਬਸ ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ ਬਸ।
ਜੀ।
ਹਾਂਜੀ
ਅੱਛਾ ਭਾਜੀ, ਮਤਲਬ ਮਾਪਿਆਂ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਹੈਗਾ, ਮਾਂ ਦਾ, ਪਿਓ ਦਾ, ਆਲੇ ਦੁਆਲੇ ਦਾ, ਚਾਚੇ ਤਾਇਆਂ ਦਾ, ਮਾਮਿਆਂ ਦਾ ਨਾ, ਮਤਲਬ ਕੋਈ ਵੀ ਚੀਜ਼ ਜੋ ਤੁਸੀਂ ਨਵੀਂ ਕਰਦੇ ਹੋ, ਰਿਹਾ ਕਿਸ ਦਾ ਸਹਿਯੋਗ?
ਹਾਂਜੀ ਹਾਂਜੀ। ਮੈਨੂੰ ਲੱਗਦਾ ਵੀ ਜਿਹੜੀ ਆਹ ਬੁੱਕ ਆ, ਇਹ ਮੇਰੇ ਪਿਤਾ ਜੀ ਦੇ ਜਾਣ ਤੋਂ ਬਾਅਦ ਉਹ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਸ ਦੁਨੀਆ ਤੋਂ ਤੁਰ ਗਏ ਸੀ।
ਹੂੰ
ਉਹਨਾਂ ਦਾ ਮੈਨੂੰ ਜਾਣੀ ਕਾਫੀ ਦੁੱਖ ਲੱਗਿਆ, ਬਹੁਤ ਸਾਰਾ ਦੁੱਖ ਤਾਂ ਲੱਗਿਆ। ਇੱਕ ਤਾਂ ਦੁੱਖ ਤਾਂ ਸਾਰਿਆਂ ਨੇ ਇੱਕ ਦੁਨੀਆ ਤੋਂ ਚਲੇ ਜਾਣਾ, ਜ਼ਿਆਦਾ ਦੁੱਖ ਮੈਨੂੰ ਇਹ ਲੱਗਿਆ ਕਿਉਂਕਿ ਮੈਂ ਬਾਹਰ ਬੈਠਾ ਸੀ, ਮੇਰੇ ਤੋਂ ਮੇਰੇ ਪਿੰਡ ਮੇਰੇ ਤੋਂ ਆਇਆ ਨਹੀਂ ਗਿਆ, ਕਿਉਂਕਿ ਮੇਰੇ ਕੋਲ ਉੱਥੇ ਪੇਪਰ ਨਹੀਂ ਸੀਗੇ, ਮੇਰੇ ਕੋਲ ਮੇਰਾ ਪਾਸਪੋਰਟ ਨਹੀਂ ਸੀਗਾ।
ਹੂੰ
ਮੈਂ ਆਪਣੇ ਪਿਤਾ ਜੀ ਨੂੰ ਮੋਢਾ ਨਹੀਂ ਲਾ ਸਕਿਆ। ਇਹ ਜਾਣੀ ਮੇਰਾ ਦਰਦ
ਮਤਲਬ ਪਾਤਰ ਹੋਣਾ ਦੀ ਉਹ ਰਚਨਾ ਸੱਚ ਹੋਈ ਨਜ਼ਰ ਆਈ, ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ।
ਹਾਂਜੀ ਜੀ, ਉਹਨਾਂ ਨੂੰ ਮੋਢਾ ਨਹੀਂ ਲਾ ਸਕਿਆ ਮੈਂ, ਜਾਣੀ ਮੈਨੂੰ ਲੱਗਦਾ ਵੀ ਇਹ ਕਿਤਾਬ ਉੱਥੋਂ ਬਣੀ ਆ ਜੀ।
ਹੂੰ ਤੁਸੀਂ ਅੱਜ ਵੀ ਮਹਿਸੂਸ ਕਰਦੇ ਹੋਵੋਗੇ ਇਸ ਗੱਲ ਨੂੰ ਕਿ ਬੰਦਾ ਯਾਰ ਮਤਲਬ ਪੈਸਾ ਕਿੰਨਾ ਮੁੱਖ ਹੋ ਗਿਆ ਸਾਡੇ ਲਈ।
ਬਹੁਤ ਜ਼ਿਆਦਾ। ਜੀ ਜੀ ਜੀ। ਮੈਂ ਤਾਂ ਕਹੂੰਗਾ ਵੀ ਬਾਹਰ ਨੂੰ ਜਿਹਦਾ ਇੱਥੇ ਸਰਦਾ ਕੋਈ ਨਾ ਜਾਇਓ,
ਜਿਹਦਾ ਸਰਦਾ ਨਹੀਂ ਤਾਂ ਜਿਨ੍ਹਾਂ ਦਾ ਸਰਦਾ, ਅੱਜ ਕੱਲ੍ਹ ਬੰਦਾ ਕਹਿੰਦਾ ਜ਼ਮੀਨ ਵੇਚੀਏ, ਪੱਚੀ ਪੱਚੀ ਤੀਹ ਤੀਹ ਲੱਖ ਲਾਈ ਜਾਂਦੇ ਆ।
ਸਾਰਾ ਕੁਛ ਹੋ ਰਿਹਾ, ਬਹੁਤ ਸਾਰਾ ਕੁਛ ਹੋ ਰਿਹਾ। ਕੱਲਾ ਕੱਲਾ ਮੁੰਡਾ ਇਹਨੂੰ ਬਾਹਰ ਭੇਜੀ ਜਾਂਦੇ ਆ ਜਿਨ੍ਹਾਂ ਕੋਲ ਵੀਹ ਵੀਹ ਪੱਚੀ ਪੱਚੀ ਕਿੱਲੇ ਇੱਥੇ ਜ਼ਮੀਨ ਹੈਗੀ ਆ।
ਬੰਦਾ ਇੱਥੇ ਨਹੀਂ ਲਾ ਸਕਦਾ ਪੰਜ ਸੱਤ ਲੱਖ ਕੰਮ ਵਾਸਤੇ।
ਹਾਂਜੀ ਹਾਂਜੀ। ਅਤੇ ਉਸ ਉਸ ਦੇ ਵਿੱਚੋਂ ਜਾਣੀ ਇਹ ਕਿਤਾਬ ਨਿਕਲੀ ਆ। ਮੈਨੂੰ ਅੱਜ ਤੱਕ ਉਹ, ਮੈਨੂੰ ਲੱਗਦਾ ਮੈਂ ਮਿੱਟੀ ਹੋ ਜਾਊਂਗਾ ਉਦੋਂ ਤੱਕ ਇਹ ਦੁੱਖ ਮੇਰੇ ਅੰਦਰੋਂ ਜਾਣਾ ਨਹੀਂ ਗਾ।
ਹੂੰ।
ਉਸ ਤੋਂ ਹੋਰ ਦੁੱਖ ਇਹ ਲੱਗਿਆ ਮੈਨੂੰ ਵੀ ਜਿਨ੍ਹਾਂ ਦਾ ਮੇਰੇ ਬਾਪੂ ਨੇ ਬਹੁਤ ਕਰਿਆ ਸੀਗਾ, ਉਹਨਾਂ ਨੇ ਮੋਢਾ ਵੀ ਨਹੀਂ ਲਾਇਆ ਉਹਨੂੰ।
ਹੂੰ ਜਿਨ੍ਹਾਂ ਦਾ ਕੀਤਾ।
ਜੀ।
ਹੂੰ।
ਉਹ ਇਹਦੇ ਵਿੱਚ ਮੈਂ ਲਿਖਿਆ ਵੀ ਆ, ਮੈਂ ਬੋਲ ਕੇ ਤੁਹਾਨੂੰ ਸੁਣਾ ਸਕਦਾ।
ਜੀ।
ਆਪਣਿਆਂ ਨੂੰ ਲੁੱਟਣ ਆਪਣੇ, ਜੜ੍ਹਾਂ ਤੁਹਾਡੀਆਂ ਪੁੱਟਣ ਆਪਣੇ,
ਹੂੰ। ਹੂੰ।
ਦੁਸ਼ਮਣ ਤਰਸ ਰਤਾ ਖਾ ਸਕਦਾ।
ਜੀ।
ਦੁਸ਼ਮਣ ਤਰਸ ਰਤਾ ਖਾ ਸਕਦਾ, ਡੂੰਘੀ ਥਾਵੇਂ ਸੁੱਟਣ ਆਪਣੇ, ਡੂੰਘੀ ਥਾਵੇਂ ਸੁੱਟਣ ਆਪਣੇ। ਰੋਟੀ ਰੱਜ ਕੇ ਖਾਣ ਕੀ ਲੱਗਾ, ਰੋਟੀ ਰੱਜ ਕੇ ਖਾਣ ਕੀ ਲੱਗਾ, ਲੱਗ ਪਏ ਨੇ ਸੁੱਕਣ ਆਪਣੇ, ਲੱਗ ਪਏ ਨੇ ਸੁੱਕਣ ਆਪਣੇ।
ਹਾਂ।
ਜਿਨ੍ਹਾਂ ਨਾਲ ਖੜਾ ਸੀ ਬਾਪੂ, ਜਿਨ੍ਹਾਂ ਨਾਲ ਖੜਾ ਸੀ ਬਾਪੂ, ਆਏ ਹੀ ਨਾ ਚੁੱਕਣ ਆਪਣੇ, ਆਏ ਹੀ ਨਾ ਚੁੱਕਣ ਆਪਣੇ।
ਹੂੰ। ਜੀ, ਬਹੁਤ ਬਹੁਤ ਸ਼ੁਕਰੀਆ ਬੰਟੀ ਬਾਈ, ਤੁਸੀਂ ਇਸ ਪ੍ਰੋਗਰਾਮ ਦੇ ਵਿੱਚ ਆਏ, ਆਪਣੀ ਇਸ ਕਿਤਾਬ ਨੂੰ ਲੈ ਕੇ। ਬਹੁਤ ਬਹੁਤ ਸ਼ੁਕਰੀਆ, ਹੋਰ ਸ਼ਾਇਰੀ ਲੈ ਕੇ ਆਉਂਦੇ ਰਹੋ। ਬਹੁਤ ਬਹੁਤ ਸ਼ੁਕਰੀਆ।
Thank you ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਲਓ ਜੀ, ਇਹ ਸਨ ਬੰਟੀ ਉੱਪਲ ਬਾਈ। ਪਾਗਲ ਕੀਤਾ ਹੋਇਆ ਏ, ਇਹ ਕਿਤਾਬ ਸਪਰੈਡ ਪਬਲੀਕੇਸ਼ਨ ਉਹਨਾਂ ਨੇ ਛਾਪੀ ਹੋਈ ਹੈ, ਅਮਰਿੰਦਰ ਸੋਲ ਹੁਣਾਂ ਨੇ। ਤਾਂ ਤੁਸੀਂ ਇਸ ਕਿਤਾਬ ਨੂੰ ਖਰੀਦ ਸਕਦੇ ਹੋ। ਇੱਕ ਮੈਨੂੰ ਬੜਾ ਖੂਬਸੂਰਤ ਲੱਗਿਆ ਕਿ ਇਸ ਕਿਤਾਬ ਨੂੰ ਛਾਪਿਆ ਬੜਾ ਖੂਬਸੂਰਤ ਹੈ। ਦੇਖੋ, ਇਹ ਜਿਹੜਾ ਬੁੱਕ ਮਾਰਕ ਹੈ, ਕਿਤਾਬ ਦਾ ਨਾਮ ਵੀ, ਆਪਣੇ ਸ਼ੋਅ ਦਾ ਨਾਮ ਵੀ ਬੁੱਕ ਮਾਰਕ ਹੈ। ਤਾਂ ਇਸ ਕਿਤਾਬ ਦੀ ਪ੍ਰਿੰਟ ਤੇ ਇਹ ਹੱਥ 'ਚ ਪੜ੍ਹੀ ਤੁਹਾਨੂੰ ਚੰਗੀ ਲੱਗੇਗੀ ਤੇ ਸ਼ਾਇਰੀ ਵੀ ਤੁਹਾਨੂੰ ਚੰਗੀ ਲੱਗੇਗੀ। ਜਦੋਂ ਵੀ ਮਹਿਫਲ ਲੱਗੇਗੀ ਤਾਂ ਇਸ ਦੇ ਸ਼ੇਅਰ ਜ਼ਰੂਰ ਤੁਸੀਂ ਇੱਕ ਦੂਜੇ ਨੂੰ ਸੁਣਾਓਗੇ। ਇਸੇ ਤਰ੍ਹਾਂ ਦੇ ਹੋਰ ਬਹੁਤ ਸਾਰੇ ਪ੍ਰੋਗਰਾਮ, ਬਹੁਤ ਸਾਰੀਆਂ ਕਿਤਾਬਾਂ ਲੈ ਕੇ ਆਉਂਦਾ ਰਹਾਂਗੇ। ਕੈਮਰਾਮੈਨ ਹਰਪ੍ਰੀਤ ਦੇ ਨਾਲ ਹੈਪੀ ਭਗਤਾ।